ਇੱਕ ਗਰੀਬ ਅਤੇ ਪੜ੍ਹੇ ਲਿਖੇ ਮੁੰਡੇ ਨੇ ਕਰਵਾ ਲਿਆ ਇਕਹੱਤਰ ਸਾਲਾ ਬਜ਼ੁਰਗ ਔਰਤ ਦੇ ਨਾਲ ਵਿਆਹ। ਆਖਿਰ ਕੀ ਵਜ੍ਹਾ ਸੀ, ਕੀ ਕਾਰਨ ਸੀ? ਸੱਤ ਦਿਨ ਬਾਅਦ ਜਦੋਂ ਉਸ ਔਰਤ ਨੇ ਕਿਹਾ ਕੁਝ ਅਜਿਹਾ, ਸੁਣ ਕੇ ਮੁੰਡੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਸੁਣ ਕੇ ਹੈਰਾਨ ਰਹਿ ਜਾਂਦਾ ਹੈ। ਆਖਿਰਕਾਰ ਕੀ ਸੀ ਵਜ੍ਹਾ, ਕੀ ਹੈ ਕਹਾਣੀ, ਦੱਸਾਂਗੇ ਜੀ ਪੂਰੀ ਵੀਡੀਓ ਦੇ ਵਿੱਚ। ਬੜੀ ਅਨੋਖੀ ਕਹਾਣੀ ਤੁਹਾਡੇ ਲਈ ਲੈ ਕੇ ਆਏ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ ਵੀਡੀਓ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਫਰੀਦਕੋਟ ਦੇ ਵਿੱਚ ਇੱਕ ਸੰਦੀਪ ਨਾਮ ਦਾ ਮੁੰਡਾ ਰਹਿੰਦਾ ਹੈ। ਸੰਦੀਪ ਬੜੇ ਹੀ ਗਰੀਬ ਘਰੋਂ ਹੈ। ਪਿਤਾ ਉਸ ਦਾ ਟੇਲਰ ਦਾ ਕੰਮ ਕਰਦਾ ਸੀ। ਪਿਤਾ ਉਸ ਦਾ ਬਚਪਨ ਦੇ ਵਿੱਚ ਹੀ ਚਲਾ ਗਿਆ ਹੈ ਅਤੇ ਮਾਤਾ ਘਰੇ ਹੈ। ਮਾਤਾ ਬਿਮਾਰ ਰਹਿੰਦੀ ਹੈ। ਬੜਾ ਹੀ ਗਰੀਬ ਪਰਿਵਾਰ ਹੈ, ਕਿਉਂਕਿ ਘਰ ਦੇ ਵਿੱਚ ਕੋਈ ਵੀ ਖਾਸਾ ਕਮਾਉਣ ਵਾਲਾ ਨਹੀਂ ਹੈ। ਸੰਦੀਪ ਆਪ ਹਜੇ ਪੜ੍ਹਾਈ ਕਰਦਾ ਫਿਰਦਾ ਹੈ। ਉਸ ਨੂੰ ਉਮੀਦ ਹੈ ਵੀ ਮੈਂ ਵਕੀਲ ਬਣ ਕੇ ਕੁਝ ਨਾ ਕੁਝ ਹਾਸਲ ਕਰ ਲਾਂਗਾ। ਦੋਸਤੋ, ਨਾਲ ਤਾਂ ਵਕਾਲਤ ਦੀ ਪੜ੍ਹਾਈ ਕਰਦਾ ਹੈ, ਨਾਲ ਕੁਝ ਵਕੀਲਾਂ ਥੱਲੇ ਛੋਟੀਆਂ-ਮੋਟੀਆਂ ਨੌਕਰੀਆਂ ਕਰਦਾ ਹੈ, ਇੰਟਰਨਸ਼ਿਪ ਕਰਦਾ ਹੈ, ਜਿਸ ਦੇ ਨਾਲ ਉਸ ਨੂੰ ਮਾੜੇ ਮੋਟੇ ਪੈਸੇ ਮਿਲ ਜਾਂਦੇ ਹਨ। ਉਸੇ ਹੀ ਮਾੜੇ ਮੋਟੇ ਪੈਸੇ ਨਾਲ ਉਹ ਆਪਣੇ ਘਰ ਦੇ ਖਰਚੇ ਚਲਾਉਂਦਾ ਹੈ। ਨਾਲ ਨਾਲ ਆਪਣੀ ਮਾਤਾ ਦਾ ਜਿਹੜਾ ਇਲਾਜ ਹੈ, ਉਹ ਵੀ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਕਰਵਾਉਣ ਲੱਗ ਰਿਹਾ ਹੈ। ਲੇਕਿਨ ਉਸ ਨੂੰ ਹੋਰ ਜ਼ਿਆਦਾ ਪੈਸੇ ਦੀ ਲੋੜ ਹੈ, ਕਿਉਂਕਿ ਮਾਤਾ ਦਾ ਇਲਾਜ ਬੜਾ ਮਹਿੰਗਾ ਹੈ। ਬੜੀਆਂ ਗੰਭੀਰ ਬਿਮਾਰੀਆਂ ਨੇ ਉਹਨਾਂ ਨੂੰ ਜਕੜ ਰੱਖਿਆ ਹੈ। ਬੜੇ ਹੀ ਉਦਾਸ ਤਰੀਕੇ ਦੇ ਨਾਲ ਸਾਰਾ ਦਿਨ ਆਪਣਾ ਗੁਜ਼ਾਰਦਾ ਹੈ। ਕਦੇ ਵੀ ਕਿਸੇ ਨੇ ਉਸ ਨੂੰ ਹੱਸਦਾ ਖੇਡਦਾ ਨਹੀਂ ਦੇਖਿਆ। ਬਾਕੀ ਆਪਣੀ ਉਮਰ ਦੇ ਨੌਜਵਾਨਾਂ ਵਾਂਗ ਉਹ ਇੱਧਰ ਉੱਧਰ ਨਹੀਂ ਘੁੰਮਦਾ, ਬਲਕਿ ਆਪਣੇ ਕੰਮ ਨਾਲ ਕੰਮ ਰੱਖਦਾ ਹੈ। ਜਿੱਥੋਂ ਵੀ ਚਾਰ ਪੈਸੇ ਬਣਦੇ ਦਿਖਣ, ਉਸ ਪਾਸੇ ਨੂੰ ਚਲਾ ਜਾਂਦਾ ਹੈ। ਹਾਲਾਂਕਿ ਉਹ ਆਪਣੇ ਭਵਿੱਖ ਬਾਰੇ ਵੀ ਚਿੰਤਤ ਹੈ। ਆਪਣੇ ਭਵਿੱਖ ਦੀ ਚਿੰਤਾ ਦੇ ਵਿੱਚ, ਆਪਣੀ ਨੌਕਰੀ ਦੀ ਚਿੰਤਾ ਦੇ ਵਿੱਚ, ਮਾਤਾ ਦੀ ਚਿੰਤਾ ਵਿੱਚ, ਘਰ ਪਰਿਵਾਰ ਦੀ ਚਿੰਤਾ ਵਿੱਚ ਇੰਨਾ ਸੁੱਕ ਗਿਆ ਹੈ ਕਿ ਕੋਈ ਵੀ ਉਸ ਨੂੰ, ਜਿਸ ਨੇ ਪਹਿਲਾਂ ਕਦੇ ਉਸ ਨੂੰ ਦੇਖਿਆ ਹੋਵੇ, ਪਛਾਣ ਨਹੀਂ ਸਕਦਾ ਵੀ ਆਹ ਉਹੀ ਸ਼ਖਸ ਹੈ ਜਾਂ ਫਿਰ ਕੋਈ ਹੋਰ। ਬਿਲਕੁਲ ਟੈਨਸ਼ਨਾਂ ਦੇ ਬੋਝ ਥੱਲੇ ਦੱਬਿਆ ਇੱਕ ਇਨਸਾਨ ਅੱਜ ਕੰਟੀਨ ਤੇ ਚਾਹ ਪੀ ਰਿਹਾ ਹੈ, ਜੋ ਕਿ ਉਹ ਅਫੋਰਡ ਕਰ ਸਕਦਾ ਹੈ। ਦੋਸਤੋ, ਦਸ ਰੁਪਏ ਦੀ ਚਾਹ ਪੀਂਦੇ ਪੀਂਦੇ ਉਹ ਆਸ-ਪਾਸ ਦੇ ਇਲਾਕਿਆਂ ਵੱਲ ਘੂਰ ਰਿਹਾ ਹੈ ਵੀ ਕਿੱਥੋਂ ਕੋਈ ਚਾਰ ਪੈਸੇ ਦਾ ਜੁਗਾੜ ਹੋ ਜਾਵੇ। ਲੇਕਿਨ ਅੱਜ ਉਸ ਦੀ ਦਿਹਾੜੀ ਖਾਲੀ ਗਈ ਹੈ। ਅੱਜ ਉਸ ਨੂੰ ਕੁਝ ਵੀ ਨਹੀਂ ਮਿਲਿਆ। ਦੋਸਤੋ, ਇੰਨੇ ਦੇ ਵਿਚਕਾਰ ਇੱਕ ਬੜੀ ਮਹਿੰਗੀ ਗੱਡੀ ਦੇ ਵਿੱਚੋਂ ਇੱਕ ਔਰਤ ਥੱਲੇ ਉਤਰਦੀ ਹੈ। ਦੋਸਤੋ, ਪਹਿਲਾਂ ਤਾਂ ਲੱਗਿਆ ਸੰਦੀਪ ਨੂੰ ਵੀ ਇਹ ਕਿਤੇ ਹੋਰ ਜਾਵੇਗੀ ਜਾਂ ਇਹ ਕਿਸੇ ਕੋਰਟ ਦੇ ਵਿੱਚ ਕੋਈ ਬੜਾ ਜ਼ਰੂਰੀ ਕੰਮ ਕਰਨ ਦੇ ਲਈ ਆਈ ਹੈ, ਲੇਕਿਨ ਨਹੀਂ, ਉਹ ਤਾਂ ਸਿੱਧਾ ਸੰਦੀਪ ਦੇ ਕੋਲ ਆ ਗਈ। ਆਈ ਵੀ ਨਹੀਂ, ਸੰਦੀਪ ਦੇ ਕੋਲ ਰੁਕ ਗਈ, ਉਸ ਨੂੰ ਘੂਰਨ ਲੱਗੀ। ਹੁਣ ਸੰਦੀਪ ਉਸ ਔਰਤ ਦੇ ਮੂੰਹ ਵੱਲ ਤੱਕ ਰਿਹਾ ਹੈ। ਇੱਕ ਅਣਜਾਣ ਜਿਹਾ ਚਿਹਰਾ, ਜੋ ਕਿ ਸ਼ਾਇਦ ਪਹਿਲਾਂ ਉਸਨੇ ਕਦੇ ਨਹੀਂ ਸੀ ਦੇਖਿਆ ਜਾਂ ਫਿਰ ਉਸ ਨੂੰ ਯਾਦ ਨਹੀਂ ਹੈ। ਇਹ ਕੌਣ ਹੈ? ਮੇਰੇ ਕੋਲ ਆ ਕੇ ਕਿਉਂ ਰੁਕ ਗਈ ਹੈ? ਮੈਨੂੰ ਕਿਉਂ ਘੂਰ ਰਹੀ ਹੈ?
ਇਸ ਦੇ ਚਿਹਰੇ ਤੇ ਬਿਲਕੁਲ ਅਣਪਛਾਤੇ ਜਿਹੇ ਭਾਵ ਹਨ। ਮੈਨੂੰ ਸਮਝ ਨਹੀਂ ਆ ਰਿਹਾ ਇਹ ਕੀ ਕਰਨਾ ਚਾਹੁੰਦੀ ਹੈ, ਇੱਥੇ ਕਿਉਂ ਆਈ ਹੈ। ਦੋਸਤੋ, ਔਰਤ ਬੋਲਣਾ ਸ਼ੁਰੂ ਕਰਦੀ ਹੈ, ਇਹ ਕੋਈ ਹੋਰ ਨਹੀਂ, ਇਹ ਸ਼ਹਿਰ ਦੀ ਮਸ਼ਹੂਰ ਇੱਕ ਅਮੀਰ ਔਰਤ ਹੈ, ਜੋ ਕਿ ਪੰਜਾਬ ਦੇ ਸਭ ਤੋਂ ਅਮੀਰ ਔਰਤਾਂ ਦੇ ਵਿੱਚੋਂ ਇੱਕ ਹੈ। ਸ਼ਾਇਦ ਇਸ ਦੇ ਬਰਾਬਰ ਦਾ ਕੋਈ ਵੀ ਅਮੀਰ ਆਸ-ਪਾਸ ਦੇ ਵਿੱਚ ਹੋਵੇਗਾ। ਇਸ ਨੇ ਵੱਡੀਆਂ ਵੱਡੀਆਂ ਕੰਪਨੀਆਂ ਆਪਣੇ ਦਮ ਤੇ ਖੜੀਆਂ ਕੀਤੀਆਂ ਹਨ। ਨੌਕਰ ਚਾਕਰ ਪੁਲਿਸ ਇਸ ਦੇ ਅੱਗੇ ਪਿੱਛੇ ਘੁੰਮਦੀ ਹੈ। ਬੜੇ ਮਹਿੰਗੇ ਹੋਟਲਾਂ ਦੀ ਮਾਲਕ ਹੈ, ਬੜੇ ਆਲੀਸ਼ਾਨ ਬੰਗਲੇ ਦੇ ਵਿੱਚ ਰਹਿੰਦੀ ਹੈ। ਦੋਸਤੋ, ਉਸ ਵੱਲ ਦੇਖਦਾ ਹੈ। ਇੰਨੇ ਦੇ ਵਿਚਕਾਰ ਰਾਜਕੌਰ ਬੋਲਣਾ ਸਟਾਰਟ ਕਰਦੀ ਹੈ ਕਿ ਤੁਹਾਡਾ ਨਾਮ ਸੰਦੀਪ ਹੈ। ਦੋਸਤੋ, ਸੰਦੀਪ ਜਿਹੜਾ ਹੈ ਹੈਰਾਨ ਹੈ, ਇਸ ਨੂੰ ਮੇਰਾ ਨਾਮ ਕਿਵੇਂ ਪਤਾ ਹੈ? ਹਾਂ ਦੇ ਵਿੱਚ ਸਿਰ ਹਿਲਾ ਦਿੰਦਾ ਹੈ, ਜੀ ਮੈਂ ਸੰਦੀਪ ਹਾਂ, ਕੀ ਚਾਹੀਦਾ ਹੈ ਤੁਹਾਨੂੰ? ਕੀ ਗੱਲ ਕਰਨੀ ਹੈ ਮੇਰੇ ਨਾਲ ਜਾਂ ਕੋਈ ਕੰਮ ਹੈ? ਦੱਸੋ, ਮੈਂ ਕੋਈ ਵੀ ਕੰਮ ਕਰਨ ਦੇ ਲਈ ਤਿਆਰ ਹਾਂ। ਹੈਰਾਨੀ ਦੇ ਨਾਲ ਬੋਲਦਾ ਹੈ। ਲੇਕਿਨ ਅੱਗੋਂ ਜਿਹੜੀ ਰਾਜਕੌਰ ਹੈ ਅਚਾਨਕ ਬੋਲਦੀ ਹੈ, ਮੈਂ ਤੇਰੇ ਬਾਰੇ ਸਭ ਕੁਝ ਜਾਣਦੀ ਹਾਂ, ਤੇਰੇ ਘਰ ਦੇ ਹਾਲਾਤ, ਤੇਰੇ ਪਿਤਾ ਜਿਹੜੇ ਹਨ ਗੁਜ਼ਰ ਚੁੱਕੇ ਹਨ, ਤੇਰੇ ਮਾਤਾ ਬਿਮਾਰ ਪਈ ਹੈ, ਘਰ ਦੇ ਵਿੱਚ ਰੋਟੀ ਕਮਾਉਣ ਵਾਸਤੇ ਬਿਲਕੁਲ ਪੈਸਾ ਨਹੀਂ ਹੈ, ਤੇਰੇ ਇਕੱਲੇ ਤੇ ਸਾਰਾ ਬੋਝ ਹੈ ਅਤੇ ਹੁਣ ਤੂੰ ਵਕਾਲਤ ਦੀ ਪੜ੍ਹਾਈ ਕਰ ਰਿਹਾ ਹੈ, ਨਾਲ ਨਾਲ ਤੇਰੀ ਕੋਸ਼ਿਸ਼ ਹੈ ਵੀ ਤੂੰ ਕਿਸੇ ਤਰੀਕੇ ਨਾਲ ਆਪਣੀ ਮਾਤਾ ਦਾ ਇਲਾਜ ਕਰਾ ਸਕੇ। ਕੀ ਸੱਚਮੁੱਚ ਮੈਂ ਸਹੀ ਕਹਿ ਰਹੀ ਹਾਂ? ਦੋਸਤੋ, ਸੰਦੀਪ ਦੇ ਹੋਸ਼ ਉੱਡ ਚੁੱਕੇ ਹਨ। ਸੰਦੀਪ ਨੂੰ ਸੁਝ ਨਹੀਂ ਰਿਹਾ ਵੀ ਇੰਨੀ ਅਮੀਰ ਔਰਤ, ਪੂਰਾ ਸ਼ਹਿਰ ਇਸ ਦੇ ਅੱਗੇ ਪਿੱਛੇ ਘੁੰਮਿਆ ਫਿਰਦਾ ਹੈ, ਪੰਜਾਬ ਦੇ ਵੱਡੇ ਵੱਡੇ ਮੰਤਰੀ ਇਸ ਨੂੰ ਜਾਣਦੇ ਹਨ, ਮੇਰੇ ਬਾਰੇ ਕਿਉਂ ਪੁੱਛ ਰਹੀ ਹੈ? ਕੀ ਕਾਰਨ ਹੈ, ਕੀ ਗੱਲ ਹੈ? ਦੋਸਤੋ, ਹਾਂ ਦੇ ਵਿੱਚ ਸਿਰ ਹਿਲਾ ਦਿੰਦਾ ਹੈ ਅਤੇ ਕਹਿ ਦਿੰਦਾ ਹੈ, ਬਿਲਕੁਲ ਸਹੀ ਕਿਹਾ ਤੁਸੀਂ, ਮੇਰੇ ਬਾਰੇ ਤੁਸੀਂ ਇੰਨਾ ਕਿਵੇਂ ਜਾਣਦੇ ਹੋ? ਦੋਸਤੋ, ਬਹੁਤਾ ਨਹੀਂ ਬੋਲਦੀ, ਰਾਜਕੌਰ ਆਪਣੇ ਨਾਲ ਚੱਲਣ ਲਈ ਕਹਿੰਦੀ ਹੈ, ਆਪਣੀ ਗੱਡੀ ਦੇ ਵਿੱਚ ਬਿਠਾ ਲੈਂਦੀ ਹੈ, ਕਿਉਂਕਿ ਉਹ ਬਹੁਤ ਅਮੀਰ ਅਤੇ ਇੱਜ਼ਤਦਾਰ ਔਰਤ ਸੀ। ਉਸ ਦੇ ਨਾਲ ਬੈਠਣ ਨੂੰ ਕੋਈ ਬਹੁਤਾ ਦੇਰ ਨਹੀਂ ਲੱਗੀ। ਦੋਸਤੋ, ਬਜ਼ੁਰਗ ਔਰਤ ਦੇ ਨਾਲ ਜਿਸ ਦੀ ਉਮਰ ਤਕਰੀਬਨ ਇਕਹੱਤਰ ਕੁ ਸਾਲ ਹੈ ਬੈਠ ਜਾਂਦਾ ਹੈ। ਉਸ ਗੱਡੀ ਦੇ ਵਿੱਚ ਬੈਠਦਿਆਂ ਹੀ ਰਾਜਕੌਰ ਆਪਣੇ ਡਰਾਈਵਰ ਨੂੰ ਆਖਦੀ ਹੈ ਕਿ ਤੁਸੀਂ ਜਰਾ ਕੋਰਟ ਦੇ ਵੱਲ ਲੈ ਜਾਓ ਅਤੇ ਥੋੜਾ ਘੁਮਾ ਕੇ ਇੱਕ ਜਗ੍ਹਾ ਸ਼ਾਂਤ ਵਾਲੀ ਜਗ੍ਹਾ ਤੇ ਰੋਕਿਓ। ਦੋਸਤੋ, ਅਚਾਨਕ ਹੀ ਰਾਜਕੌਰ ਬੋਲਣਾ ਸਟਾਰਟ ਕਰਦੀ ਹੈ ਅਤੇ ਕਹਿ ਦਿੰਦੀ ਹੈ, ਮੈਂ ਤੇਰੀਆਂ ਹਾਲਾਤਾਂ ਬਾਰੇ ਜਾਣੂ ਹਾਂ, ਮੈਂ ਇਹਨਾਂ ਦਾ ਇੱਕ ਹੱਲ ਲੈ ਕੇ ਆਈ ਹਾਂ। ਜੇਕਰ ਤੂੰ ਚਾਹੁੰਦਾ ਹੈ ਵੀ ਤੇਰੇ ਇਹ ਜਿਹੜੇ ਦੁੱਖ ਹਨ ਇਹ ਟੁੱਟ ਜਾਣ, ਹਮੇਸ਼ਾ ਦੇ ਲਈ ਤੇਰਾ ਜਿਹੜਾ ਵੀ ਸੰਤਾਪ ਹੈ ਮਿਟ ਜਾਵੇ, ਤੇਰੀ ਮਾਤਾ ਦਾ ਚੰਗਾ ਇਲਾਜ ਹੋ ਜਾਵੇ, ਤੂੰ ਵੀ ਚੰਗੇ ਤਰੀਕੇ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕੇ, ਮੇਰੇ ਕੋਲ ਇੱਕ ਆਫਰ ਹੈ, ਜੇਕਰ ਤੂੰ ਮੰਨਣਾ ਚਾਹੇਗਾ ਤਾਂ ਦੇਖ ਲੈ, ਤੇਰਾ ਭਲਾ ਹੋ ਜਾਵੇਗਾ। ਸੰਦੀਪ ਬਿਨਾਂ ਹਿਚਕੇ, ਬਿਨਾਂ ਕੁਝ ਸੋਚੇ ਕਹਿ ਦਿੰਦਾ ਹੈ, ਬਿਲਕੁਲ ਮੈਂ ਤਿਆਰ ਹਾਂ, ਜੋ ਕੁਝ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਜੋ ਕੁਝ ਵੀ ਤੁਸੀਂ ਮੇਰੇ ਤੋਂ ਕਰਾਉਣਾ ਚਾਹੁੰਦੇ ਹੋ, ਜੋ ਵੀ ਤੁਹਾਡੇ ਮਨ ਦੇ ਵਿੱਚ ਹੈ, ਮੈਂ ਉਸ ਦੇ ਲਈ ਤਿਆਰ ਹਾਂ। ਬਸ ਮੇਰੀ ਮਾਤਾ ਦਾ ਇਲਾਜ ਕਰਾ ਦਿਓ, ਮੇਰਾ ਜੀਵਨ ਸੁਖਾਲਾ ਆਪੇ ਹੋ ਜਾਵੇਗਾ, ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਦੋਸਤੋ, ਸੰਦੀਪ ਦੀਆਂ ਇਹ ਗੱਲਾਂ ਸੁਣ ਕੇ ਉਹ ਜਿਹੜੀ ਰਾਜਕੌਰ ਹੈ, ਬਜ਼ੁਰਗ ਔਰਤ ਹੈ, ਮੰਦ-ਮੰਦ ਮੁਸਕਰਾਉਣ ਲੱਗ ਜਾਂਦੀ ਹੈ। ਉਸ ਦੇ ਮਨ ਦੇ ਵਿੱਚ ਕੁਝ ਵਿਚਾਰ ਹਨ, ਕੁਝ ਗੱਲਾਂ ਹਨ ਜੋ ਕਿ ਹੁਣੇ ਉਹ ਅੱਗੇ ਰੱਖਣ ਵਾਲੀ ਹੈ। ਦੋਸਤੋ, ਅਚਾਨਕ ਰਾਜਕੌਰ ਬੋਲਦੀ ਹੈ ਵੀ ਹਾਂ, ਕੋਈ ਗੱਲ ਨਹੀਂ, ਤੇਰੇ ਸਾਰੇ ਦੁੱਖ ਮੈਂ ਦੂਰ ਕਰ ਦਾਂਗੀ, ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਬਸ ਇੱਕ ਗੱਲ ਤੈਨੂੰ ਮੇਰੇ ਵਾਸਤੇ ਕਰਨੀ ਪਵੇਗੀ, ਇੱਕ ਤੈਨੂੰ ਆਪਣੀ ਜ਼ਿੰਦਗੀ ਦਾ ਬਲੀਦਾਨ ਦੇਣਾ ਪਵੇਗਾ, ਕੁਰਬਾਨੀ ਦੇਣੀ ਪਵੇਗੀ ਅਤੇ ਮੇਰੇ ਨਾਲ ਵਿਆਹ ਕਰਨਾ ਪਏਗਾ, ਸ਼ਾਦੀ ਕਰਨੀ ਪਏਗੀ। ਦੋਸਤੋ, ਹੁਣ ਇਹੋ ਜਿਹੀ ਗੱਲਾਂ ਸੁਣ ਕੇ ਇੱਕਦਮ ਤਾਂ ਸੰਦੀਪ ਬੋਲਦਾ ਹੈ ਵੀ ਤੁਸੀਂ ਮਜ਼ਾਕ ਕਰ ਰਹੇ ਹੋ ਕਿ ਸੱਚਮੁੱਚ ਇਹੋ ਜਿਹਾ ਹੈ? ਤੁਹਾਡੀ ਉਮਰ ਕਿੱਥੇ ਹੈ, ਮੇਰੀ ਉਮਰ ਕਿੱਥੇ ਹੈ? ਮੈਂ ਹਾਲੇ ਲਗਭਗ ਚੌਵੀ ਪੱਚੀ ਸਾਲ ਦਾ ਨੌਜਵਾਨ, ਤੁਸੀਂ ਇਕਹੱਤਰ ਸਾਲ ਦੇ, ਇਹ ਬਿਲਕੁਲ ਗਲਤ ਲੱਗ ਰਿਹਾ ਹੈ, ਸੁਣਨ ਦੇ ਵਿੱਚ ਹੀ ਮਜ਼ਾਕ ਲੱਗ ਰਿਹਾ ਹੈ। ਮੇਰੇ ਨਾਲ ਮਜ਼ਾਕ ਨਾ ਕਰੋ, ਮੈਂ ਸੀਰੀਅਸ ਮੋਡ ਦੇ ਵਿੱਚ ਹਾਂ, ਉੱਥੇ ਮੈਨੂੰ ਵਾਪਸ ਛੱਡ ਆਓ, ਮੈਂ ਕੋਈ ਹੋਰ ਕੰਮ ਭਾਲ ਲਾਂਗਾ, ਕੋਈ ਹੋਰ ਕੰਮ ਕਰਨ ਦੇ ਲਈ ਮੈਂ ਤਿਆਰ ਹਾਂ। ਦੋਸਤੋ, ਰਾਜਕੌਰ ਇੱਕਦਮ ਕੁਝ ਨਹੀਂ ਬੋਲਦੀ, ਘੂਰਦੀ ਰਹਿੰਦੀ ਹੈ। ਹੁਣ ਉਸਦੇ ਸੀਰੀਅਸ ਚਿਹਰੇ ਨੂੰ ਦੇਖ ਕੇ ਅਤੇ ਕੁਝ ਦੇਰ ਸੋਚ ਵਿਚਾਰ ਕਰਕੇ ਸੰਦੀਪ ਸਮਝ ਚੁੱਕਿਆ ਹੈ ਵੀ ਇਹ ਔਰਤ ਜਿਹੜੀ ਹੈ, ਇਹ ਬਜ਼ੁਰਗ ਔਰਤ ਮਜ਼ਾਕ ਨਹੀਂ ਕਰ ਰਹੀ। ਅਚਾਨਕ ਸੋਚਦਾ ਹੈ ਵੀ ਬਜ਼ੁਰਗ ਔਰਤ ਹੈ, ਥੋੜ੍ਹੇ ਕੁ ਦਿਨਾਂ ਨੂੰ ਇਸ ਦੀ ਜਿਹੜੀ ਜ਼ਿੰਦਗੀ ਹੈ ਖਤਮ ਹੋ ਜਾਵੇਗੀ, ਸ਼ਾਇਦ ਹੋ ਸਕਦਾ ਹੈ ਇਹ ਕੁਝ ਦਿਨਾਂ ਦੀ ਮਹਿਮਾਨ ਹੋਵੇ, ਇਸ ਦੇ ਨਾਲ ਸ਼ਾਦੀ ਕਰਨ ਲਈ ਕੀ ਦਿੱਕਤ ਹੈ, ਇਸ ਦੀ ਇੰਨੀ ਪ੍ਰਾਪਰਟੀ ਹੈ, ਇਹ ਸਭ ਮੇਰੀ ਹੋ ਜਾਵੇਗੀ, ਇੰਨਾ ਸਭ ਕੁਝ ਇਹ ਮੇਰੇ ਪਿੱਛੇ ਛੱਡ ਜਾਵੇਗੀ, ਮੈਨੂੰ ਹੋਰ ਭਲਾ ਕੀ ਚਾਹੀਦਾ ਹੈ, ਮੈਂ ਇਸ ਤੋਂ ਹੋਰ ਕੀ ਭਾਲਦਾ ਹਾਂ। ਦੋਸਤੋ, ਹਾਂ ਕਰ ਦਿੰਦਾ ਹੈ ਵੀ ਜੇਕਰ ਤੁਸੀਂ ਮਜ਼ਾਕ ਨਹੀਂ ਕਰ ਰਹੇ, ਜੇਕਰ ਤੁਸੀਂ ਸੱਚਮੁੱਚ ਅਜਿਹਾ ਕੰਮ ਕਰਨਾ ਚਾਹੁੰਦੇ ਹੋ, ਕੋਈ ਗੱਲ ਨਹੀਂ, ਮੇਰੇ ਵੱਲੋਂ ਹਾਂ ਹੈ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਠੀਕ ਹੈ। ਦੋਸਤੋ, ਗੱਡੀ ਅਚਾਨਕ ਹੀ ਅੱਗੇ ਵਧਦੀ ਹੈ ਅਤੇ ਬਿਨਾਂ ਕੁਝ ਕਹੇ ਰਾਜਕੌਰ ਗੱਡੀ ਤੋਂ ਥੱਲੇ ਉਤਰਨ ਲੱਗਦੀ ਹੈ। ਇਹ ਜਿਹੜੀ ਜਗ੍ਹਾ ਹੈ, ਇਹ ਕੋਰਟ ਦਾ ਉਹ ਹਿੱਸਾ ਹੈ ਜਿੱਥੇ ਮੈਰਿਜ ਹੁੰਦੀ ਹੈ, ਜਿੱਥੇ ਵਿਆਹ ਹੁੰਦਾ ਹੈ। ਡਰਾਈਵਰ ਨੂੰ ਪਹਿਲਾਂ ਸਾਰਾ ਕੁਝ ਸਮਝਾ ਰੱਖਿਆ ਸੀ। ਗੱਡੀ ਉਸਨੇ ਬਿਲਕੁਲ ਐਨ ਸਹੀ ਜਗ੍ਹਾ ਤੇ ਰੋਕੀ ਹੈ। ਥੱਲੇ ਉਤਰਦਾ ਹੈ ਅਤੇ ਥੱਲੇ ਉਤਰਦੇ ਸਾਰ ਉਸ ਬਜ਼ੁਰਗ ਔਰਤ ਦਾ, ਜੋ ਕਿ ਹੁਣ ਉਸ ਦੀ ਪਤਨੀ ਬਣਨ ਵਾਲੀ ਹੈ, ਅਚਾਨਕ ਹੱਥ ਫੜਦਾ ਹੈ ਅਤੇ ਕੋਰਟ ਦੇ ਅੰਦਰ ਲੈ ਜਾਂਦੇ ਹਨ। ਕੋਰਟ ਦਾ ਉਹ ਹਿੱਸਾ ਜਿੱਥੇ ਸ਼ਾਦੀਆਂ ਹੁੰਦੀਆਂ ਹਨ, ਮੈਰਿਜ ਹੁੰਦੇ ਹਨ। ਦੋਸਤੋ, ਅੰਦਰ ਜਾਂਦੇ ਹਨ, ਕਿਉਂਕਿ ਸੰਦੀਪ ਆਪ ਇੱਕ ਵਕੀਲ ਬਣਨ ਵਾਲਾ ਸੀ, ਕੋਰਟ ਦਾ ਚੱਪਾ ਚੱਪਾ ਉਸ ਨੂੰ ਧਿਆਨ ਹੈ। ਅੰਦਰ ਆਂਦਾ ਹੈ ਅਤੇ ਅੰਦਰ ਆਉਂਦੇ ਸਾਰ ਦੇਖਦਾ ਹੈ ਵੀ ਇੱਥੇ ਕੁਝ ਲੋਕ ਗਵਾਹ ਬਣਨ ਦੇ ਲਈ ਪਹਿਲਾਂ ਤੋਂ ਤਿਆਰ ਹਨ। ਇੱਕ ਵਕੀਲ ਪਹਿਲਾਂ ਤੋਂ ਸਾਰੇ ਕਾਗਜ਼ ਰੈਡੀ ਕਰੀ ਬੈਠਾ ਹੈ, ਸਾਰਾ ਨਾਮ ਪਤਾ ਉਸ ਦੇ ਵਿੱਚ ਪਹਿਲਾਂ ਤੋਂ ਹੀ ਲਿਖਿਆ ਹੋਇਆ ਹੈ। ਹੈਰਾਨ ਹੈ ਵੀ ਇੰਨੀਆਂ ਤਿਆਰੀਆਂ ਮੇਰੇ ਤੋਂ ਬਿਨਾਂ ਪੁੱਛੇ ਕਿਵੇਂ ਕਰ ਲਈਆਂ? ਕੀ ਸੱਚਮੁੱਚ ਇਸ ਨੂੰ ਪਹਿਲਾਂ ਤੋਂ ਅੰਦਾਜ਼ਾ ਸੀ ਵੀ ਮੈਂ ਨਾ ਕਰ ਨਹੀਂ ਸਕਦਾ ਅਤੇ ਮੈਂ ਹਮੇਸ਼ਾ ਹਾਂ ਕਰਾਂਗਾ? ਇਸ ਦੇ ਪਿੱਛੇ ਕੀ ਸਾਜ਼ਿਸ਼ ਸੀ? ਕੀ ਇਹ ਪਲਾਨਿੰਗ ਚੱਲ ਰਹੀ ਹੈ? ਅਚਾਨਕ ਹੀ ਇੰਨਾ ਸਭ ਕੁਝ ਹੋ ਰਿਹਾ ਹੈ, ਮੇਰੀ ਜ਼ਿੰਦਗੀ ਇੰਨੀ ਜਲਦੀ ਕਿਵੇਂ ਬਦਲ ਰਹੀ ਹੈ? ਦੋਸਤੋ, ਸੱਚਮੁੱਚ ਉਸ ਦੀ ਜ਼ਿੰਦਗੀ ਬਦਲ ਰਹੀ ਸੀ।
ਜੋ ਇਨਸਾਨ ਬਿਲਕੁਲ ਰੁਪਈਏ ਰੁਪਈਏ ਨੂੰ ਭਟਕਦਾ ਸੀ, ਜੋ ਇਨਸਾਨ ਪਾਈ ਪਾਈ ਲਈ ਤਰਸਦਾ ਸੀ, ਆਪਣੀ ਮਾਤਾ ਦੇ ਇਲਾਜ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦਾ ਸੀ, ਅੱਜ ਉਸ ਦੇ ਹੱਥ ਕੁਬੇਰ ਦਾ ਖਜ਼ਾਨਾ ਲੱਗਣ ਵਾਲਾ ਹੈ। ਲੇਕਿਨ ਅਸਲ ਸੱਚਾਈ ਜੋ ਕਿ ਇਸ ਦੇ ਮਗਰ ਛੁਪੀ ਹੈ, ਉਸ ਦੇ ਬਾਰੇ ਸ਼ਾਇਦ ਉਹ ਜਾਣੂ ਨਹੀਂ ਹੈ, ਜੋ ਕਿ ਹੁਣ ਥੋੜੇ ਦਿਨਾਂ ਦੇ ਵਿੱਚ ਉਸ ਦੇ ਅੱਗੇ ਆਉਣ ਵਾਲੀ ਹੈ। ਅਸਲ ਸਾਜ਼ਿਸ਼ ਜੋ ਕਿ ਉਹ ਔਰਤ ਉਸ ਦੇ ਬਾਰੇ ਕਰ ਰਹੀ ਹੈ। ਦੋਸਤੋ, ਅਚਾਨਕ ਹੀ ਉਹ ਕਾਗਜ਼ਾਂ ਦੇ ਉੱਪਰ ਬਿਨਾਂ ਪੜ੍ਹੇ, ਬਿਨਾਂ ਦੇਖੇ ਸਾਈਨ ਕਰ ਦਿੰਦਾ ਹੈ। ਉਹ ਕਾਗਜ਼ ਕੋਈ ਮਾਮੂਲੀ ਨਹੀਂ ਹਨ, ਵਿਆਹ ਦੇ ਕਾਗਜ਼ ਹਨ। ਦੋਸਤੋ, ਵਿਆਹ ਜਿਹੜਾ ਹੈ ਉਹ ਬਹੁਤਾ ਜ਼ੋਰ ਸ਼ੋਰ ਦੇ ਨਾਲ, ਧੂਮ ਧੜਾਕਿਆਂ ਦੇ ਨਾਲ, ਗਾਜੇ ਬਾਜਿਆਂ ਦੇ ਨਾਲ ਨਹੀਂ ਹੁੰਦਾ, ਬਲਕਿ ਇੱਕ ਵਰਮਾਲਾ ਇੱਕ ਦੂਜੇ ਨੂੰ ਪਹਿਨਾ ਕੇ, ਇੱਕ ਫੋਟੋਗ੍ਰਾਫ ਕਰਕੇ, ਕੁਝ ਗਵਾਹਾਂ ਦੇ ਨਾਲ, ਇੱਕ ਦਸਤਖਤ ਦੇ ਨਾਲ ਹੋ ਜਾਂਦਾ ਹੈ। ਦੋਸਤੋ, ਬਾਹਰ ਆਉਂਦੇ ਹਨ, ਬਾਹਰ ਆਉਂਦੇ ਸਾਰ ਵਰਮਾਲਾ ਜਿਹੜੀ ਹੈ ਉਤਾਰ ਦਿੰਦਾ ਹੈ ਅਤੇ ਕਹਿ ਦਿੰਦਾ ਹੈ, ਹੁਣ ਤੁਸੀਂ ਕਾਨੂੰਨਨ ਤੌਰ ਤੇ ਮੇਰੀ ਪਤਨੀ ਹੋ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਆਪਣੀ ਪਤਨੀ ਜਿਹੜੀ ਹੈ ਸਵੀਕਾਰ ਕਰਦਾ ਹਾਂ। ਆਓ ਆਪਣੇ ਘਰ ਚਲੀਏ, ਜਿਹੜਾ ਤੁਹਾਡਾ ਆਲੀਸ਼ਾਨ ਬੰਗਲਾ ਹੈ ਉਸ ਨੂੰ ਮੈਂ ਦੇਖਣਾ ਚਾਹੁੰਦਾ ਹਾਂ। ਤੁਸੀਂ ਮੈਨੂੰ ਆਪਣੇ ਘਰ ਵੀ ਨਹੀਂ ਲੈ ਕੇ ਗਏ ਅਤੇ ਆਪਣੀ ਸ਼ਾਦੀ ਵੀ ਹੋ ਗਈ, ਕਮਾਲ ਦੀ ਗੱਲ ਹੈ। ਹੱਸਣ ਲੱਗ ਜਾਂਦਾ ਹੈ। ਬੜੇ ਲੰਬੇ ਸਮੇਂ ਬਾਅਦ ਉਸਦੇ ਚਿਹਰੇ ਤੇ ਮੁਸਕਰਾਹਟ ਹੈ, ਕਿਉਂਕਿ ਉਸ ਨੂੰ ਲੱਗ ਰਿਹਾ ਹੈ ਸ਼ਾਇਦ ਉਸ ਦੀ ਜ਼ਿੰਦਗੀਆਂ ਦੇ ਅੱਧੇ ਮਸਲੇ ਜਿਹੜੇ ਹਨ ਹੱਲ ਹੋ ਚੁੱਕੇ ਹਨ, ਸ਼ਾਇਦ ਉਸ ਦੇ ਮੋਢਿਆਂ ਤੋਂ ਜਿਹੜਾ ਇੰਨਾ ਭਾਰੀ ਭਾਰ ਸੀ ਉਹ ਲੱਥ ਚੁੱਕਿਆ ਹੈ। ਅੰਦਰ ਗੱਡੀ ਦੇ ਵਿੱਚ ਬੈਠਦਾ ਹੈ ਅਤੇ ਆਪਣੀ ਪਤਨੀ ਰਾਜਕੌਰ ਨੂੰ ਵੀ ਅੰਦਰ ਆਉਣ ਦੇ ਲਈ ਕਹਿੰਦਾ ਹੈ। ਰਾਜਕੌਰ ਅੰਦਰ ਆਉਂਦੀ ਹੈ ਅਤੇ ਦੋਵੇਂ ਜਿਹੜੇ ਜਿਹੜੇ ਹਨ ਉਹ ਚਲੇ ਜਾਂਦੇ ਹਨ ਉਸ ਆਲੀਸ਼ਾਨ ਬੰਗਲੇ ਵਿੱਚ, ਆਲੀਸ਼ਾਨ ਘਰ ਦੇ ਵਿੱਚ। ਮਹਿਲਾਂ ਵਰਗਾ ਘਰ ਦੇਖ ਕੇ ਇੱਕਦਮ ਅਚਾਨਕ ਸੰਦੀਪ ਦੇ ਹੋਸ਼ ਉੱਡ ਜਾਂਦੇ ਹਨ। ਅਚਾਨਕ ਦੇਖ ਰਿਹਾ ਹੈ ਵੀ ਇਹ ਤਾਂ ਬਿਲਕੁਲ ਸੁਪਨੇ ਵਰਗਾ ਘਰ ਹੈ, ਇਹੋ ਜਿਹਾ ਤਾਂ ਮੈਂ ਕਦੇ ਫਿਲਮਾਂ ਦੇ ਵਿੱਚ ਦੇਖਿਆ ਕਰਦਾ ਸੀ। ਇੰਨੇ ਨੌਕਰ ਚਾਕਰ, ਇੰਨਾ ਆਲੀਸ਼ਾਨ ਫਰਸ਼, ਇੰਨਾ ਆਲੀਸ਼ਾਨ ਇੱਥੇ ਫਰਨੀਚਰ, ਇੰਨੀ ਆਲੀਸ਼ਾਨ ਛੱਤ, ਛੱਤ ਦੇ ਉੱਪਰ ਲਟਕਿਆ ਹੋਇਆ ਇੰਨਾ ਕਰੋੜਾਂ ਦਾ ਝੂਮਰ। ਦੋਸਤੋ, ਸਾਰਾ ਕੁਝ ਦੇਖ ਰਿਹਾ ਹੈ, ਉਸ ਦਾ ਮੂੰਹ ਖੁੱਲ੍ਹ ਜਾਂਦਾ ਹੈ, ਮੂੰਹ ਟੱਡ ਕੇ ਸਾਰਾ ਕੁਝ ਦੇਖ ਰਿਹਾ ਹੈ। ਅਚਾਨਕ ਹੀ ਨੌਕਰ ਆਂਦਾ ਹੈ, ਕਹਿ ਦਿੰਦਾ ਹੈ, ਸਾਹਿਬ ਤੁਹਾਡੇ ਵਾਸਤੇ ਮੈਂ ਤੁਹਾਡਾ ਰੂਮ ਤਿਆਰ ਕਰ ਦਿੱਤਾ ਹੈ, ਮੈਡਮ ਹੁਣ ਕੁਝ ਦੇਰ ਮੀਟਿੰਗ ਕਰਨਗੇ ਅਤੇ ਤੁਸੀਂ ਉਹਨਾਂ ਨੂੰ ਡਿਸਟਰਬ ਨਹੀਂ ਕਰਨਾ। ਅੱਗੋਂ ਸੰਦੀਪ ਹਾਂ ਦੇ ਵਿੱਚ ਸਿਰ ਹਿਲਾ ਦਿੰਦਾ ਹੈ, ਕਹਿ ਦਿੰਦਾ ਹੈ, ਕਮਾਲ ਦੀ ਗੱਲ ਹੈ, ਆਂਦੇ ਸਾਰ ਇਹਨਾਂ ਨੇ ਮੇਰਾ ਧਿਆਨ ਰੱਖਣਾ ਸ਼ੁਰੂ ਕਰ ਦਿੱਤਾ ਹੈ। ਆਪਣੇ ਕਮਰੇ ਦੇ ਵਿੱਚ ਚਲਾ ਜਾਂਦਾ ਹੈ। ਕਮਰੇ ਵਿੱਚ ਆ ਕੇ ਉਹ ਬਿਲਕੁਲ ਫਿਲਮੀ ਮਹਿਸੂਸ ਕਰ ਰਿਹਾ ਸੀ। ਉਸ ਨੂੰ ਆਪਣੀ ਮਾਤਾ ਦੀ ਵੀ ਯਾਦ ਆਉਂਦੀ ਹੈ। ਕੁਝ ਦਿਨ ਹੋਰ ਹਨ, ਬਸ ਮੈਂ ਮਾਤਾ ਦਾ ਜਿਹੜਾ ਸਾਰਾ ਕਰਜ਼ਾ ਹੈ, ਮਾਤਾ ਦਾ ਜਿਹੜਾ ਸਾਰਾ ਇਲਾਜ ਹੈ, ਉਹ ਆਪਣੇ ਸਿਰ ਲੈ ਲਾਂਗਾ, ਆਪਣੇ ਆਪ ਸਾਰਾ ਕੁਝ ਉਤਾਰ ਦਾਂਗਾ। ਬਸ ਕੁਝ ਦਿਨ ਮੈਨੂੰ ਇੱਥੇ ਸੈੱਟ ਹੋਣ ਦਿਓ, ਕੁਝ ਦਿਨ ਮੈਨੂੰ ਇੱਥੇ ਬੈਠਣ ਦਿਓ। ਦੋਸਤੋ, ਉਸ ਬੜੇ ਪੋਲੇ ਮੁਲਾਇਮ ਮਹਿੰਗੇ ਗੱਦੇ ਦੇ ਉੱਪਰ ਬੈਠਾ ਹੈ ਅਤੇ ਸੋਚਾਂ ਦੇ ਵਿੱਚ ਡੁੱਬਿਆ ਹੈ, ਦਿਨ ਦੇ ਵਿੱਚ ਸੁਪਨੇ ਦੇਖ ਰਿਹਾ ਹੈ, ਖੁੱਲ੍ਹੀ ਅੱਖਾਂ ਦੇ ਨਾਲ ਨੀਂਦ ਲੈ ਰਿਹਾ ਹੈ। ਦੋਸਤੋ, ਰਾਜਕੌਰ ਇੱਕ ਬੜੀ ਰਹੱਸਮਈ ਔਰਤ ਹੈ। ਜਿਵੇਂ ਹੀ ਸੰਦੀਪ ਕੁਝ ਪੁੱਛਣ ਦੇ ਲਈ ਗੱਲ ਕਰਦਾ ਹੈ, ਕੁਝ ਪੁੱਛਣਾ ਚਾਹੁੰਦਾ ਹੈ, ਅੱਗੋਂ ਜਾਂ ਤਾਂ ਕੋਈ ਜਵਾਬ ਨਹੀਂ ਆਉਂਦਾ ਜਾਂ ਫਿਰ ਇੱਕ ਅੱਖਾਂ ਦੇ ਨਾਲ ਘੂਰੀ ਵੱਟ ਕੇ ਸਾਰੇ ਉੱਤਰ ਦੇ ਦਿੰਦੀ ਹੈ, ਕੁਝ ਨਹੀਂ ਬੋਲਦੀ। ਜਿੰਨੀ ਕੁ ਜ਼ਰੂਰਤ ਹੁੰਦੀ ਹੈ ਉਨੀਆਂ ਕੁ ਗੱਲਾਂ ਕਰਕੇ ਦੋਵੇਂ ਆਪੋ ਆਪਣੇ ਕਮਰਿਆਂ ਦੇ ਵਿੱਚ ਚਲੇ ਜਾਂਦੇ ਹਨ।
ਦੋਸਤੋ, ਖਾਣਾ ਤਾਂ ਇਕੱਠੇ ਖਾਂਦੇ ਹਨ, ਇੱਕੋ ਟੇਬਲ ਦੇ ਉੱਪਰ ਖਾਇਆ ਜਾਂਦਾ ਹੈ, ਲੇਕਿਨ ਇੱਥੇ ਆਉਂਦੇ ਸਾਰ ਹੁਣ ਥੋੜੇ ਹੀ ਘੰਟਿਆਂ ਦੇ ਵਿੱਚ ਸੰਦੀਪ ਸਮਝ ਚੁੱਕਿਆ ਹੈ ਵੀ ਇੱਥੇ ਕੁਝ ਵੀ ਠੀਕ ਨਹੀਂ ਹੈ। ਜਿਹੜੇ ਵੀ ਨੌਕਰ ਚਾਕਰ ਹਨ, ਪਹਿਲਾਂ ਤਾਂ ਕੋਈ ਵੀ ਸਿੱਧੇ ਰੂਪ 'ਚ ਗੱਲ ਨਹੀਂ ਕਰਦਾ। ਜਦੋਂ ਵੀ ਰਾਜਕੌਰ ਕੋਲੇ ਹੁੰਦੀ ਹੈ ਜਾਂ ਫਿਰ ਸੰਦੀਪ ਉਹਨਾਂ ਨੂੰ ਕੁਝ ਪੁੱਛਦਾ ਹੈ ਜਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਸਿਰ ਨੀਵਾਂ ਕਰ ਲੈਂਦੇ ਹਨ। ਕਦੇ ਵੀ ਉਹਨਾਂ ਨੇ ਅੱਖਾਂ ਮਿਲਾ ਕੇ ਕਿਸੇ ਨਾਲ ਗੱਲ ਨਹੀਂ ਕੀਤੀ, ਜਿਵੇਂ ਕਿ ਕੋਈ ਡਰ, ਕੋਈ ਵਹਿਮ ਇਹਨਾਂ ਦੇ ਮਨ ਦੇ ਵਿੱਚ ਹੈ, ਜਿਵੇਂ ਕਿ ਇਹ ਕੁਝ ਲੁਕਾ ਰਹੇ ਹਨ। ਸਾਰੀਆਂ ਦੀਵਾਰਾਂ ਵੱਲ ਨਜ਼ਰ ਮਾਰਦਾ ਹੈ। ਇੱਥੇ ਕੋਈ ਵੀ ਫੈਮਿਲੀ ਫੋਟੋ ਨਹੀਂ ਹੈ, ਨਾ ਹੀ ਰਾਜਕੌਰ ਦੇ ਪਹਿਲਾਂ ਵਾਲੇ ਪਤੀ ਦੀ, ਨਾ ਹੀ ਇਸ ਦੇ ਪਰਿਵਾਰ ਬਾਰੇ ਕੋਈ ਵੀ ਫੈਮਿਲੀ ਫੋਟੋ ਦੀਵਾਰ ਦੇ ਉੱਪਰ ਨਹੀਂ ਹੈ। ਜੋ ਦੀਵਾਰ ਦੇ ਉੱਪਰ ਕੁਝ ਤਸਵੀਰਾਂ ਹਨ, ਸ਼ਾਇਦ ਸਿਰਫ ਡੈਕੋਰੇਸ਼ਨ ਵਾਸਤੇ ਲੱਗੀਆਂ ਹਨ। ਦੋਸਤੋ, ਹੈਰਾਨ ਹੈ ਵੀ ਇਹ ਕਿਹੋ ਜਿਹਾ ਘਰ ਹੈ ਜਿੱਥੇ ਇੱਕ ਵੀ ਪਰਿਵਾਰ ਦੀ ਤਸਵੀਰ ਨਹੀਂ ਹੈ, ਇੱਥੋਂ ਤੱਕ ਕਿ ਰਾਜਕੌਰ ਦੀ ਤਸਵੀਰ ਤੱਕ ਉਸ ਦੀਵਾਰ ਦੇ ਉੱਪਰ ਨਹੀਂ ਹੈ। ਇਹ ਵੀ ਸੋਚਾਂ ਦੇ ਵਿੱਚ ਹੈ। ਕਮਰੇ ਦੇ ਵਿੱਚ ਵੀ ਸਾਰਾ ਕੁਝ ਔਪਚਾਰਿਕ ਹੈ, ਸਾਰਾ ਕੁਝ ਇੰਜ ਲੱਗ ਰਿਹਾ ਹੈ ਜਿਵੇਂ ਕਿ ਨਵਾਂ ਤਾਜ਼ਾ ਬਣਾਇਆ ਹੋਵੇ, ਜਿਵੇਂ ਕਿ ਸਿਰਫ ਉਸ ਵਾਸਤੇ ਡਿਜ਼ਾਈਨ ਕੀਤਾ ਹੋਵੇ। ਦੋਸਤੋ, ਕੁਝ ਦਿਨ ਬੀਤਦੇ ਹਨ ਅਤੇ ਉੱਥੇ ਹੀ ਰਹਿ ਰਿਹਾ ਹੈ। ਰਾਜਕੌਰ ਬਹੁਤੀ ਬੋਲਦੀ ਨਹੀਂ ਹੈ। ਜਦੋਂ ਵੀ ਕੁਝ ਕੰਮ ਦੀ ਗੱਲ ਹੁੰਦੀ ਹੈ, ਬਸ ਓਨਾ ਕੁ ਬੋਲ ਕੇ ਚੁੱਪ ਕਰ ਜਾਂਦੀ ਹੈ। ਆਪਣੀਆਂ ਮੀਟਿੰਗਾਂ ਦੇ ਵਿੱਚ, ਆਪਣੇ ਫੋਨ ਦੇ ਵਿੱਚ ਰੁੱਝੀ ਰਹਿੰਦੀ ਹੈ। ਘਰ ਦੇ ਵਿੱਚ ਵੀ ਕੋਈ ਜ਼ਿਆਦਾ ਆਦਮੀ ਆਉਂਦੇ ਨਹੀਂ ਹਨ। ਇੱਕ ਨੌਜਵਾਨ ਜਿਹਾ ਮੁੰਡਾ ਹੈ, ਉਹ ਵੀ ਡਰਿਆ ਸਹਿਮਿਆ ਜਿਹਾ ਲੱਗਦਾ ਹੈ। ਉਸਦੇ ਮਨ ਦੇ ਵਿੱਚ ਵੀ ਕੋਈ ਗੱਲ ਹੈ ਜੋ ਕਿ ਦੱਸਣਾ ਚਾਹੁੰਦਾ ਹੈ, ਲੇਕਿਨ ਉਸ ਨੂੰ ਉਸਦਾ ਦਿਮਾਗ ਇਜਾਜ਼ਤ ਨਹੀਂ ਦਿੰਦਾ। ਦੋਸਤੋ, ਅੰਦਰ ਆ ਕੇ ਬਸ ਕੰਮ ਦੀ ਗੱਲ ਕਰਕੇ, ਰਾਜਕੌਰ ਮੈਡਮ ਦੇ ਨਾਲ ਕੁਝ ਮੀਟਿੰਗ ਕਰਕੇ, ਕੁਝ ਗੱਲਾਂ ਕਹਿ ਕੇ ਅਤੇ ਵਾਪਸ ਚਲਾ ਜਾਂਦਾ ਹੈ। ਬਸ ਉਸ ਤੋਂ ਇਲਾਵਾ ਉਸਨੇ ਤੀਜਾ ਬੰਦਾ ਕਦੇ ਵੀ ਅੰਦਰ ਆਉਂਦੇ ਨਹੀਂ ਦੇਖਿਆ। ਘਰ ਦੇ ਵਿੱਚ ਇੰਨੇ ਅਮੀਰ ਪਰਿਵਾਰ ਦੇ ਵਿੱਚ, ਜਿੱਥੇ ਕਿ ਸ਼ਾਇਦ ਲੋਕਾਂ ਦੀ ਭੀੜ ਲੱਗੀ ਰਹਿਣੀ ਚਾਹੀਦੀ ਸੀ, ਜਿੱਥੇ ਕਿ ਸ਼ਾਇਦ ਇੰਨੇ ਇੰਨੇ ਵੱਡੇ ਜਿਹੜੇ ਨੇਤੇ ਹਨ ਜਿਨ੍ਹਾਂ ਦੇ ਨਾਲ ਸੰਪਰਕ ਹੈ, ਆਉਂਦੇ ਜਾਂਦੇ ਰਹਿਣਾ ਚਾਹੀਦਾ ਸੀ, ਜਿਵੇਂ ਕਿ ਉਸਨੇ ਪਹਿਲਾਂ ਸੁਣਿਆ ਸੀ, ਲੇਕਿਨ ਇੱਥੇ ਇਹੋ ਜਿਹਾ ਕੁਝ ਨਹੀਂ ਹੈ। ਇੱਥੇ ਤਾਂ ਬਸ ਸਾਰਾ ਕੁਝ ਬਦਲਿਆ ਬਦਲਿਆ ਜਿਹਾ ਲੱਗਦਾ ਹੈ। ਅਚਾਨਕ ਹੀ ਰਾਤਾਂ ਨੂੰ ਕੁਝ ਆਵਾਜ਼ਾਂ ਆਉਂਦੀਆਂ ਹਨ। ਬਾਹਰ ਆ ਕੇ ਦੇਖਦਾ ਹੈ, ਉਸ ਨੂੰ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਕਿ ਸ਼ਾਇਦ ਉਸ ਨੂੰ ਕੋਈ ਦੇਖ ਰਿਹਾ ਹੋਵੇ। ਪਿੱਛੇ ਮੁੜ ਕੇ ਦੇਖਦਾ ਹੈ ਤਾਂ ਅੱਗੇ ਕੋਈ ਵੀ ਨਹੀਂ ਹੈ, ਅੱਗੇ ਕੋਈ ਵੀ ਉਸ ਨੂੰ ਨਹੀਂ ਦੇਖ ਰਿਹਾ। ਅਚਾਨਕ ਹੀ ਆਪਣਾ ਮੂੰਹ ਅੱਗੇ ਨੂੰ ਕਰ ਲੈਂਦਾ ਹੈ, ਫਿਰ ਉਹਨਾਂ ਆਵਾਜ਼ਾਂ ਵੱਲ ਜਾਂਦਾ ਹੈ ਤਾਂ ਅੱਗੋਂ ਇੱਕ ਕਮਰੇ ਵੱਲ ਆ ਕੇ ਸਾਰੀਆਂ ਆਵਾਜ਼ਾਂ ਇਸ਼ਾਰਾ ਕਰਦੀਆਂ ਹਨ। ਉਹ ਕਮਰਾ ਬਿਲਕੁਲ ਘਰ ਦੇ ਮਗਰਲੇ ਪਾਸੇ ਹੈ। ਇੱਕ ਵੱਡਾ ਮੋਟਾ ਤਾਲਾ ਜਿਸ ਨੂੰ ਸ਼ਾਇਦ ਜਰ ਲੱਗ ਚੁੱਕੀ ਹੈ। ਇੰਨੇ ਆਲੀਸ਼ਾਨ ਘਰ ਦੇ ਵਿੱਚ ਇੰਨੇ ਜਰ ਲੱਗੇ ਤਾਲੇ ਦਾ ਭਲਾ ਕੀ ਕੰਮ? ਇਹ ਗੇਟ ਕਦੇ ਵੀ ਉਸਨੇ ਖੁੱਲ੍ਹਾ ਨਹੀਂ ਸੀ ਦੇਖਿਆ। ਇਸ ਗੇਟ ਦੇ ਮਗਰੋਂ ਸਾਰੀਆਂ ਆਵਾਜ਼ਾਂ ਆ ਰਹੀਆਂ ਹਨ, ਹੈਰਾਨ ਕਰਨ ਵਾਲੀਆਂ ਆਵਾਜ਼ਾਂ ਹਨ, ਲੇਕਿਨ ਉਸ ਦੀ ਹਿੰਮਤ ਨਹੀਂ ਹੁੰਦੀ ਵੀ ਉਸ ਗੇਟ ਦੇ ਮਗਰ ਜਾ ਕੇ ਦੇਖ ਸਕੇ। ਲੇਕਿਨ ਮਨ ਦੇ ਵਿੱਚ ਇੱਕ ਵਹਿਮ ਹੈ, ਮੈਂ ਸਾਰੀ ਸੱਚਾਈ ਜਾਣਨਾ ਚਾਹੁੰਦਾ ਹਾਂ। ਮੇਰੇ ਅੱਖਾਂ ਦੇ ਮੂਹਰੇ ਕੁਝ ਲੁਕਾਇਆ ਜਾ ਰਿਹਾ ਹੈ, ਕੁਝ ਛੁਪਾਇਆ ਜਾ ਰਿਹਾ ਹੈ। ਮੈਂ ਦੇਖਣਾ ਚਾਹੁੰਦਾ ਹਾਂ ਉਹ ਕੀ ਹੈ, ਲੇਕਿਨ ਉਸ ਨੂੰ ਉਸ ਦਾ ਦਿਮਾਗ ਇਜਾਜ਼ਤ ਨਹੀਂ ਦਿੰਦਾ। ਦੋਸਤੋ, ਸੱਚ ਜਾਣਨ ਦੀ ਕੋਸ਼ਿਸ਼ ਦੇ ਵਿੱਚ ਹੈ। ਸੱਚ ਉਸ ਤੋਂ ਲੁਕਿਆ ਹੈ, ਸੱਚ ਉਸ ਦੇ ਅੱਗੇ ਨਜ਼ਰ ਨਹੀਂ ਆ ਰਿਹਾ। ਉਸ ਗੇਟ ਨੂੰ ਦੇਖਣਾ ਚਾਹੁੰਦਾ ਹੈ, ਉਸ ਗੇਟ ਦੇ ਮਗਰ ਕੀ ਹੈ, ਆਵਾਜ਼ਾਂ ਕਿੱਥੋਂ ਆ ਰਹੀਆਂ ਹਨ। ਅਚਾਨਕ ਹੀ ਇੱਕ ਦਿਨ ਉਹ ਰਾਜ ਕੌਰ ਨੂੰ ਉਸ ਗੇਟ ਦੇ ਮਗਰ ਜਾਂਦੇ ਦੇਖਦੀ ਹੈ। ਪਹਿਲੀ ਵਾਰ ਉਸਨੇ ਉਸ ਗੇਟ ਨੂੰ ਖੁੱਲ੍ਹਾ ਦੇਖਿਆ ਹੈ, ਉਸ ਜਰ ਲੱਗੇ ਤਾਲੇ ਨੂੰ ਖੁੱਲ੍ਹਾ ਦੇਖਿਆ ਹੈ। ਅੰਦਰੋਂ ਆਵਾਜ਼ਾਂ ਆਉਂਦੀਆਂ ਹਨ। ਇਹ ਆਵਾਜ਼ ਹੈ ਜੀ ਰਾਜ ਕੌਰ ਦੀ, ਫੋਨ ਤੇ ਕਿਸੇ ਨਾਲ ਗੱਲ ਕਰ ਰਹੀ ਹੈ ਅਤੇ ਬਾਹਰੋਂ ਲੁੱਕ ਕੇ ਸੁਣ ਰਿਹਾ ਹੈ। ਉਸ ਕਮਰੇ ਦੇ ਗੇਟ ਅੱਗੇ ਕੋਈ ਵੀ ਉਸਨੇ ਪਹਿਲਾਂ ਨਹੀਂ ਸੀ ਦੇਖਿਆ। ਅੰਦਰ ਰਾਜ ਕੌਰ ਅੰਦਰ ਫੋਨ ਦੇ ਉੱਪਰ ਕਿਸੇ ਨੂੰ ਕਹਿ ਰਹੀ ਹੈ ਕਿ ਹਾਲੇ ਤੱਕ ਉਸ ਨੂੰ ਕੁਝ ਨਹੀਂ ਪਤਾ, ਬਸ ਥੋੜੇ ਦਿਨ ਹੋਰ ਹਨ, ਸਾਰਾ ਕੁਝ ਪਤਾ ਲੱਗ ਜਾਵੇਗਾ, ਬਾਅਦ ਦੇ ਵਿੱਚ ਆਪਾਂ ਜੋ ਕਰਨਾ ਹੈ ਉਹ ਕਰਾਂਗੇ। ਹੈਰਾਨ ਹੈ ਕਿ ਇਹ ਮੇਰੇ ਬਾਰੇ ਗੱਲ ਕਰ ਰਹੀ ਹੈ, ਮੈਨੂੰ ਕੀ ਨਹੀਂ ਪਤਾ ਜੋ ਕਿ ਹੁਣ ਥੋੜੇ ਦਿਨਾਂ ਵਿੱਚ ਪਤਾ ਲੱਗਣ ਵਾਲਾ ਹੈ। ਕਿਸ ਚੀਜ਼ ਬਾਰੇ ਗੱਲ ਕਰ ਰਹੀ ਹੈ, ਕੀ ਇੱਥੇ ਹੋ ਰਿਹਾ ਹੈ? ਇੰਨੇ 'ਚ ਅਚਾਨਕ ਉਸ ਤੋਂ ਇੱਕ ਗੁਲਦਸਤੇ ਤੇ ਹੱਥ ਲੱਗਦਾ ਹੈ, ਟੁੱਟ ਜਾਂਦਾ ਹੈ। ਅਚਾਨਕ ਹੀ ਗੁਲਦਸਤਾ ਟੁੱਟਣ ਦੀ ਆਵਾਜ਼ ਦੇ ਵਿੱਚ ਰਾਜ ਕੌਰ ਭੱਜੀ ਬਾਹਰ ਆਉਂਦੀ ਹੈ। ਬਾਹਰ ਆ ਕੇ ਦੇਖਦੀ ਹੈ, ਇੱਥੇ ਤਾਂ ਕੋਈ ਵੀ ਨਹੀਂ ਹੈ, ਸ਼ਾਇਦ ਹਵਾ ਦੇ ਨਾਲ ਟੁੱਟ ਗਿਆ ਹੋਣਾ। ਇੰਜ ਸੋਚ ਕੇ ਵਾਪਸ ਅੰਦਰ ਚਲੀ ਜਾਂਦੀ ਹੈ। ਦਰਅਸਲ ਸੰਦੀਪ ਜਿਹੜਾ ਸੀ ਉਹ ਬੁੱਢੀ ਰਾਜ ਕੌਰ ਤੋਂ ਕਾਫੀ ਤੇਜ਼ ਸੀ। ਜਿੰਨੇ 'ਚ ਬਾਹਰ ਆਈ ਉਹਨੇ 'ਚ ਉਹ ਆਪਣੇ ਕਮਰੇ ਦੇ ਵਿੱਚ ਜਾ ਵੜਿਆ। ਅਚਾਨਕ ਹੀ ਹੁਣ ਸਾਰਾ ਕੁਝ ਨਾਰਮਲ ਹੋ ਚੁੱਕਿਆ ਹੈ। ਰਾਜ ਕੌਰ ਦਾ ਸ਼ੱਕ ਜਿਹੜਾ ਹੈ ਉਹ ਯਕੀਨ ਦੇ ਵਿੱਚ ਬਦਲਦਾ ਜਾ ਰਿਹਾ ਹੈ, ਉਸ ਨੂੰ ਨਹੀਂ ਪਤਾ। ਦੋਸਤੋ, ਸੰਦੀਪ ਦੇ ਮਨ ਦੇ ਵਿੱਚ ਤੂਫਾਨ ਉੱਡ ਰਿਹਾ ਹੈ। ਇਹ ਕਿਹੜੀ ਗੱਲ ਹੈ, ਮੈਨੂੰ ਕਿਸ ਚੀਜ਼ ਬਾਰੇ ਨਹੀਂ ਪਤਾ, ਕਿਸ ਚੀਜ਼ ਦੀ ਗੱਲ ਹੋ ਰਹੀ ਹੈ, ਕਿਹੜੀ ਚੀਜ਼ ਜਿਹੜੀ ਹੈ ਉਹ ਮੇਰੇ ਤੋਂ ਲੁਕੀ ਹੈ, ਜਿਸ ਬਾਰੇ ਰਾਜ ਕੌਰ ਇੰਨੀ ਸੰਤੁਸ਼ਟ ਹੈ, ਇੰਨਾ ਉਸ ਨੂੰ ਧਿਆਨ ਹੈ, ਮੈਨੂੰ ਹਾਲੇ ਤੱਕ ਨਹੀਂ ਪਤਾ। ਦੋਸਤੋ, ਪਤਾ ਲਗਾਉਣ ਬਾਰੇ ਸੋਚਦਾ ਹੈ। ਥੋੜੇ ਦਿਨ ਹੋਰ ਬੀਤਦੇ ਹਨ ਅਤੇ ਅੱਜ ਅਚਾਨਕ ਉਹੀ ਰਹੱਸਮਈ ਦਰਵਾਜ਼ਾ ਗੇਟ ਖੁੱਲ੍ਹਾ ਹੈ, ਤਾਲਾ ਉਸ ਦਾ ਨਹੀਂ ਹੈ ਅਤੇ ਕੁੰਡਾ ਖੋਲ੍ਹ ਕੇ ਅੰਦਰ ਜਾਂਦਾ ਹੈ ਅਤੇ ਅੰਦਰ ਜਾ ਕੇ ਦੇਖਦਾ ਹੈ ਇੱਥੇ ਤਾਂ ਜਾਲੇ ਲੱਗੇ ਹਨ। ਇਹ ਕਮਰਾ ਜਿਹੜਾ ਹੈ ਬਿਲਕੁਲ ਪੁਰਾਣਾ ਲੱਗ ਰਿਹਾ ਹੈ, ਲੇਕਿਨ ਜਿਹੜੀਆਂ ਅਲਮਾਰੀਆਂ ਹਨ ਬਿਲਕੁਲ ਫਰੈਸ਼ ਹਨ, ਨਵੀਆਂ ਹਨ। ਇਹ ਕਾਲੇ ਰੰਗ ਦੀ ਲੱਕੜ ਦੀਆਂ ਅਲਮਾਰੀਆਂ ਸ਼ਾਇਦ ਕੁਝ ਕਹਿ ਰਹੀਆਂ ਹਨ। ਉੱਥੇ ਹੀ ਰਾਜ ਕੌਰ ਦਾ ਇੱਕ ਮੇਜ਼ ਹੈ ਜਿਸ ਦੇ ਉੱਪਰ ਕੋਈ ਜਾਲਾ ਨਹੀਂ ਹੈ, ਕੋਈ ਵੀ ਉਸ ਤੇ ਧੂੜ ਨਹੀਂ ਹੈ। ਹੈਰਾਨੀ ਦੀ ਗੱਲ ਹੈ, ਸ਼ਾਇਦ ਇਸ ਦੇ ਉੱਪਰ ਬੈਠ ਕੇ ਰਾਜ ਕੌਰ ਕੁਝ ਕੰਮ ਕਰਦੀ ਹੋਵੇ। ਉੱਥੇ ਸਾਰੇ ਦਰਾਜ ਫਰੋਲਦਾ ਹੈ, ਕੱਲਾ ਕੱਲਾ ਕਰਕੇ ਇੱਕ ਇੱਕ ਕਰਕੇ ਸਾਰੇ ਦਰਾਜ ਖੋਲ੍ਹਦਾ ਹੈ। ਦੋਸਤੋ, ਉਹਨਾਂ ਦੇ ਵਿੱਚ ਬੜੀਆਂ ਹੀ ਜ਼ਰੂਰੀ ਫਾਈਲਾਂ ਹਨ, ਲੇਕਿਨ ਉਸ ਤੇ ਕਿਸੇ ਕੰਮ ਦੀਆਂ ਨਹੀਂ ਹਨ। ਇਹ ਸੰਦੀਪ ਦੇ ਕਿਸੇ ਗੱਲ ਦਾ ਉੱਤਰ ਨਹੀਂ ਦਿੰਦੀਆਂ। ਉੱਥੇ ਸਾਰੀਆਂ ਸਾਰੀਆਂ ਫਾਈਲਾਂ ਖੋਲ੍ਹ ਕੇ ਅੰਦਰ ਕੁਝ ਫੋਟੋਆਂ ਹਨ, ਉਹ ਵੀ ਬਿਜ਼ਨਸ ਦੇ ਨਾਲ ਜੁੜੀਆਂ ਹਨ। ਉਹਨਾਂ ਦੇ ਬਾਰੇ ਵੀ ਉਸਨੂੰ ਕੁਝ ਵੀ ਅੰਦਾਜ਼ਾ ਨਹੀਂ ਹੈ। ਉਹਨਾਂ ਦੇ ਬਾਰੇ ਜਾਣ ਕੇ ਵੀ ਉਹ ਹੈਰਾਨ ਹੈ ਵੀ ਇਹ ਇੱਥੇ ਕੀ ਕਰ ਰਹੀਆਂ ਹਨ, ਇਹ ਤਾਂ ਨੋਰਮਲ ਜਿਹੀਆਂ ਫਾਈਲਾਂ ਹਨ, ਇੱਥੇ ਇਹਨਾਂ ਦਾ ਕੀ ਕੰਮ ਹੈ। ਲੇਕਿਨ ਇੰਨੇ ਦੇ ਵਿਚਕਾਰ ਇੱਕ ਕਿਨਾਰੇ ਦੇ ਉੱਪਰ ਪਏ ਇੱਕ ਪੀਲੇ ਰੰਗ ਦੇ ਲਿਫਾਫੇ ਦੇ ਵਿੱਚ ਬੰਦ ਕੁਝ ਡਾਕੂਮੈਂਟਾਂ ਤੇ ਉਸਦੀ ਨਜ਼ਰ ਪੈਂਦੀ ਹੈ। ਇਹ ਕੀ ਹੈ, ਇੱਥੇ ਕੀ ਕਰ ਰਹੇ ਹਨ? ਸ਼ਾਇਦ ਇਹ ਉਹੀ ਡਾਕੂਮੈਂਟ ਹੈ, ਇਹ ਉਹੀ ਲਿਫਾਫਾ ਹੈ ਜੋ ਕਿ ਉਸਦੇ ਵਹਿਮਾਂ ਦੀ ਭਾਲ ਕਰ ਰਿਹਾ ਹੈ, ਜੋ ਕਿ ਉਸਦੇ ਵਹਿਮਾਂ ਨੂੰ ਦੂਰ ਕਰਨ ਵਾਲਾ ਹੈ। ਦੋਸਤੋ, ਅਚਾਨਕ ਹੀ ਉਸਦੇ ਵੱਲ ਵਧਦਾ ਹੈ, ਲਿਫਾਫੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ। ਉਹ ਪਾਟੇ ਜਿਹੇ ਪੁਰਾਣੇ ਗਲੇ ਸੜੇ ਲਿਫਾਫੇ ਨੂੰ ਖੋਲ੍ਹ ਕੇ ਉਸ ਦੇ ਵਿੱਚੋਂ ਕੁਝ ਡਾਕੂਮੈਂਟ, ਕੁਝ ਚਿੱਠੀਆਂ, ਕੁਝ ਫੋਟੋਆਂ ਕੱਢਦਾ ਹੈ। ਉਹਨਾਂ ਦੇ ਵਿੱਚੋਂ ਇੱਕ ਚਿੱਠੀ ਨੂੰ ਪੜ੍ਹ ਕੇ ਹੈਰਾਨ ਰਹਿ ਜਾਂਦਾ ਹੈ। ਇਸ ਦੇ ਵਿੱਚ ਤਾਂ ਮੇਰੇ ਪਿਤਾ ਦਾ ਵੀ ਨਾਮ ਹੈ। ਮੇਰੇ ਪਿਤਾ ਅਰਜਨ ਸਿੰਘ ਬਰਾੜ, ਜੋ ਕਿ ਸ਼ਾਇਦ ਭਲੇ ਵੇਲੇ ਚਲੇ ਗਏ ਹਨ, ਭਲੇ ਵੇਲੇ ਦੁਨੀਆ ਤੋਂ ਚਲੇ ਗਏ ਹਨ। ਉਹਨਾਂ ਬਾਰੇ ਕੀ ਲਿਖਿਆ ਹੈ? ਇਹ ਇੱਥੇ ਕੀ ਕਰ ਰਿਹਾ ਹੈ? ਕੀ ਰਾਜਕੌਰ ਜਿਹੜੀ ਹੈ ਉਹ ਮੇਰੇ ਪਿਤਾ ਅਰਜਨ ਸਿੰਘ ਨੂੰ ਜਾਣਦੀ ਸੀ? ਦੋਸਤੋ, ਉਸ ਦੇ ਵਿੱਚ ਲਿਖਿਆ ਹੈ ਵੀ ਅਰਜਨ, ਤੂੰ ਮੇਰੀ ਜ਼ਿੰਦਗੀ ਖਾ ਗਿਆ ਹੈ, ਤੇਰੇ ਕਰਕੇ ਮੇਰਾ ਸਾਰਾ ਕਾਰੋਬਾਰ ਬੰਦ ਹੋ ਚੁੱਕਿਆ ਹੈ, ਮੇਰੀ ਜੱਗ ਦੇ ਵਿੱਚ ਬਹੁਤ ਬਦਨਾਮੀ ਹੋਈ ਹੈ, ਅੱਜ ਮੈਂ ਆਪਣੀ ਜ਼ਿੰਦਗੀ ਨੂੰ ਤੇਰੇ ਕਰਕੇ ਖਤਮ ਕਰਨ ਲੱਗਾ ਹਾਂ। ਦੋਸਤੋ, ਉਹ ਜਿਹੜੀ ਚਿੱਠੀ ਸੀ ਉਹ ਕਿਸੇ ਹੋਰ ਦੀ ਨਹੀਂ, ਰਾਜਕੌਰ ਦੇ ਪਤੀ ਦੀ ਲਿਖੀ ਸੀ। ਰਾਜਕੌਰ ਦਾ ਸਭ ਤੋਂ ਪਹਿਲਾ ਘਰਵਾਲਾ, ਜਿਸ ਨੇ ਉਹ ਚਿੱਠੀ ਅਰਜਨ ਸਿੰਘ ਨੂੰ ਯਾਨੀ ਕਿ ਸੰਦੀਪ ਦੇ ਪਿਤਾ ਨੂੰ ਲਿਖੀ ਹੈ। ਦੋਸਤੋ, ਸਾਰਾ ਕੁਝ ਦਿਖਦਾ ਹੈ ਕਿ ਸੱਚਮੁੱਚ ਮੇਰੇ ਪਿਤਾ ਇੰਨੇ ਮਾੜੇ ਸਨ? ਕਿ ਸੱਚਮੁੱਚ ਮੇਰੇ ਪਿਤਾ ਨੇ ਇਹੋ ਜਿਹਾ ਕੰਮ ਕੀਤਾ ਸੀ? ਕਿ ਸੱਚਮੁੱਚ ਮੇਰੇ ਪਿਤਾ ਨੇ ਕਿਸੇ ਨੂੰ ਇੰਨਾ ਮਜਬੂਰ ਕੀਤਾ ਕਿ ਉਹ ਆਪਣੀ ਜਾਨ ਲੈ ਲਵੇ? ਕਿ ਸੱਚਮੁੱਚ ਜੋ ਮੈਂ ਆਪਣੇ ਪਿਤਾ ਬਾਰੇ ਸੋਚਦਾ ਸੀ ਉਹ ਗਲਤ ਸੀ? ਇਹ ਵਿਚਾਰ ਉਸਦੇ ਮਨ ਦੇ ਵਿੱਚ ਆ ਹੀ ਰਹੇ ਸਨ ਕਿ ਇੰਨੇ ਦੇ ਵਿੱਚ ਰਾਜਕੌਰ ਉਸ ਕਮਰੇ ਦੇ ਵਿੱਚ ਆ ਜਾਂਦੀ ਹੈ। ਉਸਨੇ ਉਸ ਕਮਰੇ ਨੂੰ ਖੁੱਲ੍ਹਾ ਦੇਖਿਆ, ਆਪਣੇ ਆਪ ਨੂੰ ਰੋਕ ਨਹੀਂ ਪਾਈ, ਅੰਦਰ ਆਉਂਦੀ ਹੈ। ਅੰਦਰ ਆਉਂਦੇ ਸਾਰ ਅੰਦਰ ਸੰਦੀਪ ਨੂੰ ਦੇਖ ਕੇ ਹੈਰਾਨ ਹੈ, ਤਾੜੀ ਮਾਰਦੀ ਹੈ ਅਤੇ ਕਹਿ ਦਿੰਦੀ ਹੈ, ਵਾਹ, ਤੂੰ ਮੇਰੀ ਸੋਚ ਤੋਂ ਜ਼ਿਆਦਾ ਤੇਜ਼ ਨਿਕਲਿਆ, ਕਿ ਹੁਣ ਸੱਚ ਤੈਨੂੰ ਪਤਾ ਲੱਗ ਚੁੱਕਿਆ ਹੈ। ਦੋਸਤੋ, ਸੰਦੀਪ ਉੱਚੀ ਆਵਾਜ਼ ਦੇ ਵਿੱਚ ਬੋਲਦਾ ਹੈ, ਤੂੰ ਮੇਰੇ ਨਾਲ ਧੋਖਾ ਕੀਤਾ ਹੈ, ਤੇਰੇ ਕਰਕੇ ਮੈਂ ਇੱਥੇ ਆਇਆ। ਮੈਂ ਤਾਂ ਸੋਚਿਆ ਇਹ ਸਿਰਫ ਇੱਕ ਵਪਾਰ ਸੀ, ਤੂੰ ਮੇਰੇ ਨਾਲ ਸ਼ਾਦੀ ਕਰੇਂਗੀ, ਬਦਲੇ ਦੇ ਵਿੱਚ ਮੈਨੂੰ ਕੁਝ ਪੈਸੇ ਮਿਲਣਗੇ ਅਤੇ ਮੇਰੀ ਮਾਤਾ ਦਾ ਇਲਾਜ ਹੋ ਜਾਵੇਗਾ। ਲੇਕਿਨ ਇੱਥੇ ਤਾਂ ਕੁਝ ਵੱਡੀਆਂ ਚਾਲਾਂ ਚੱਲ ਰਹੀਆਂ ਹਨ। ਕੀ ਸੱਚਮੁੱਚ ਤੂੰ ਇਹ ਜੋ ਕੀਤਾ ਹੈ ਇਹ ਸਿਰਫ ਬਦਲਾ ਲੈਣ ਦੇ ਲਈ ਸੀ? ਮੇਰੇ ਪਿਤਾ ਦਾ ਬਦਲਾ ਤੂੰ ਮੇਰੇ ਤੋਂ ਕਿਉਂ ਲੈ ਰਹੀ ਹੈ? ਦੋਸਤੋ, ਰਾਜਕੌਰ ਬੋਲਦੀ ਹੈ, ਤੇਰੇ ਪਿਤਾ ਨੇ ਮੇਰੇ ਘਰ ਵਾਲੇ ਦੀ ਜਾਨ ਲਈ ਸੀ, ਉਸਨੇ ਮੇਰੇ ਘਰ ਵਾਲੇ ਨੂੰ ਮਰਨ ਦੇ ਲਈ ਮਜਬੂਰ ਕੀਤਾ, ਉਸਨੇ ਇੰਨਾ ਵੱਡਾ ਘਾਟਾ ਖਵਾਇਆ, ਬਿਜ਼ਨਸ ਮੇਰਾ ਸਾਰਾ ਖਾ ਗਿਆ ਅਤੇ ਮੇਰੇ ਘਰ ਵਾਲੇ ਦੀ ਇੰਨੀ ਬੇਇੱਜ਼ਤੀ ਕੀਤੀ, ਇੰਨੀ ਬਦਨਾਮੀ ਕੀਤੀ, ਉਸ ਵਿਚਾਰੇ ਨੂੰ ਹੋਰ ਕੋਈ ਚਾਰਾ ਨਹੀਂ ਲੱਭਿਆ। ਉਸ ਦਾ ਬਦਲਾ ਲੈਣ ਲਈ, ਤੇਰੀ ਬੇਇੱਜ਼ਤੀ ਕਰਾਉਣ ਲਈ, ਤੈਨੂੰ ਸਬਕ ਸਿਖਾਉਣ ਦੇ ਲਈ ਅੱਜ ਇਹ ਸਭ ਕੁਝ ਕੰਮ ਮੈਂ ਕੀਤਾ ਹੈ। ਹੁਣ ਦੇਖੀ ਜਾਈਂ ਤੇਰੇ ਨਾਲ ਬਣਦਾ ਕੀ ਹੈ। ਤੇਰੇ ਤੋਂ ਉਸੇ ਤਰ੍ਹਾਂ ਉਸੇ ਤਰੀਕੇ ਨਾਲ ਬਦਲਾ ਲਵਾਂਗੀ ਜਿਸ ਤਰੀਕੇ ਨਾਲ ਤੇਰੇ ਪਿਤਾ ਨੇ ਮੇਰੇ ਪਤੀ ਤੋਂ ਬਦਲਾ ਲਿਆ ਸੀ। ਤੈਨੂੰ ਵੀ ਹੁਣ ਮਰਨ ਦੇ ਲਈ ਮਜਬੂਰ ਕਰਾਂਗੀ, ਆਪਣੇ ਹੱਥੀਂ ਨਹੀਂ ਮਾਰਨਾ, ਲੇਕਿਨ ਦੇਖੀਂ ਤੂੰ ਵੀ ਇੱਕ ਦਿਨ ਉਹੀ ਕਦਮ ਚੁੱਕੇਂਗਾ ਜੋ ਕਿ ਮੇਰੇ ਪਤੀ ਨੇ ਕਿਸੇ ਦਿਨ ਚੁੱਕਿਆ ਸੀ। ਦੋਸਤੋ, ਹੈਰਾਨ ਹੈ, ਉੱਥੋਂ ਭੱਜ ਖੜਾਉਂਦਾ ਹੈ, ਆਪਣੇ ਕਮਰੇ ਦੇ ਵਿੱਚ ਆ ਜਾਂਦਾ ਹੈ। ਹੁਣ ਇੱਕ ਜੰਗ ਛਿੜ ਚੁੱਕੀ ਹੈ। ਰਾਜਕੌਰ ਉਸ ਨੂੰ ਇੰਨਾ ਤੜਫਾਉਣਾ ਚਾਹੁੰਦੀ ਹੈ, ਇੰਨਾ ਉਸ ਨੂੰ ਪ੍ਰਤਾੜਿਤ ਕਰਨਾ ਚਾਹੁੰਦੀ ਹੈ ਵੀ ਉਹ ਆਪਣੀ ਜਾਨ ਆਪ ਦੇ ਦੇਵੇ, ਲੇਕਿਨ ਸੰਦੀਪ ਇਹੋ ਜਿਹਾ ਕਰਨ ਵਾਲਾ ਨਹੀਂ ਹੈ। ਸੰਦੀਪ ਪੜ੍ਹਿਆ ਲਿਖਿਆ ਨੌਜਵਾਨ ਸਮਝਦਾਰ ਮੁੰਡਾ ਹੈ। ਆਪਣੇ ਭਰਾਵਾਂ ਵਰਗੇ ਯਾਰ ਕਬੀਰ ਨੂੰ ਫੋਨ ਲਗਾਉਂਦਾ ਹੈ। ਕਬੀਰ ਇੱਕ ਵਕੀਲ ਹੈ ਅਤੇ ਸਾਰੀ ਗੱਲ ਉਸ ਨੂੰ ਦੱਸ ਦਿੰਦਾ ਹੈ। ਕਬੀਰ ਇਹਨਾਂ ਗੱਲਾਂ ਦੇ ਵਿੱਚ ਇਹਨਾਂ ਕਹਾਣੀਆਂ ਦੇ ਵਿੱਚ, ਇਹਨਾਂ ਕੇਸਾਂ ਦੇ ਵਿੱਚ, ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਵਿੱਚ ਮਾਹਰ ਹੈ। ਉਸਨੇ ਇਸ ਤਰ੍ਹਾਂ ਦੇ ਕਈ ਕੇਸ ਹੱਲ ਕੀਤੇ ਹਨ, ਲੇਕਿਨ ਅੱਜ ਇਹ ਗੱਲ ਸੁਣ ਕੇ ਹੈਰਾਨ ਹੈ ਵੀ ਇਸ ਤਰ੍ਹਾਂ ਕੋਈ ਕਿਵੇਂ ਕਰ ਸਕਦਾ ਹੈ, ਸਿਰਫ ਬਦਲਾ ਲੈਣ ਦੇ ਲਈ ਸ਼ਾਦੀ, ਇਹ ਤਾਂ ਮੈਂ ਪਹਿਲਾਂ ਕਦੇ ਨਹੀਂ ਸੀ ਸੁਣੀ। ਕਬੀਰ ਜਿਵੇਂ ਹੀ ਸਾਰੀ ਗੱਲ ਸੁਣਦਾ ਹੈ, ਸੋਚਦਾ ਹੈ ਵੀ ਇਹ ਆਪਣੇ ਦੋਵਾਂ ਦੇ ਵਾਸਤੇ ਗੱਲ ਵੀ ਨਹੀਂ ਹੈ, ਇੱਕ ਤੀਜਾ ਬੰਦਾ ਵਿੱਚ ਪਾਉਂਦੇ ਹਨ। ਉਸ ਦਾ ਨਾਮ ਅਮਨਦੀਪ ਸਿੰਘ ਹੈ। ਅਮਨਦੀਪ ਸਿੰਘ ਬੜਾ ਸਮਝਦਾਰ ਅਤੇ ਜੁਝਾਰੂ ਹੈ। ਉਸਨੇ ਕਈ ਕਿੱਤਿਆਂ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਦੋਸਤੋ, ਜਿਵੇਂ ਹੀ ਕੇਸ ਬਾਰੇ ਕਬੀਰ ਅਮਨਦੀਪ ਸਿੰਘ ਨੂੰ ਦੱਸਦਾ ਹੈ, ਹੈਰਾਨ ਹੈ। ਅਮਨਦੀਪ ਸਿੰਘ ਤੁਰੰਤ ਮੰਨ ਜਾਂਦਾ ਹੈ ਵੀ ਕੋਈ ਗੱਲ ਨਹੀਂ, ਮੈਂ ਤੁਹਾਡੀ ਮਦਦ ਕਰਾਂਗਾ। ਅਮਨ ਅਤੇ ਕਬੀਰ ਦੋਵੇਂ ਘਰੇ ਆਉਂਦੇ ਹਨ। ਬੰਗਲੇ ਦੇ ਵਿੱਚ ਆ ਕੇ ਤਿੰਨੋਂ ਜਣੇ ਰਾਏ ਬਣਾਉਂਦੇ ਹਨ ਵੀ ਕਿਸੇ ਤਰੀਕੇ ਆਪਾਂ ਜਿਹੜਾ ਹੈ ਰਾਜ ਕੌਰ ਦਾ ਜਿਹੜਾ ਇਹ ਭਾਂਡਾ ਫੋੜ ਕਰਾਂਗੇ। ਇਸ ਦੇ ਪਿੱਛੇ ਜ਼ਰੂਰ ਕੋਈ ਹੋਰ ਡੂੰਘੀ ਸਾਜ਼ਿਸ਼ ਹੈ, ਕੋਈ ਹੋਰ ਡੂੰਘਾ ਸੱਚ ਲੁਕਿਆ ਹੈ। ਕਿ ਸੱਚਮੁੱਚ ਸਿਰਫ ਬਦਲਾ ਲੈਣ ਦੇ ਲਈ ਐਡਾ ਵੱਡਾ ਜਿਹੜਾ ਘਾਣਾ ਹੈ, ਐਡਾ ਵੱਡਾ ਜਿਹੜਾ ਘਾਲਾ ਮਾਲਾ ਹੈ ਰਚਿਆ ਜਾ ਸਕਦਾ ਹੈ? ਸਿਰਫ ਬਦਲਾ ਲੈਣ ਦੇ ਲਈ ਵਿਆਹ, ਇਹ ਤਾਂ ਨਹੀਂ ਹੋ ਸਕਦਾ। ਇਸ ਦੇ ਪਿੱਛੇ ਕੋਈ ਹੋਰ ਸੱਚਾਈ ਵੀ ਹੈ। ਰਾਜ ਕੌਰ ਕੁਝ ਨਾ ਕੁਝ ਲੁਕਾ ਰਹੀ ਹੈ ਜੋ ਕਿ ਆਪਾਂ ਨੂੰ ਜਾਣਨਾ ਚਾਹੀਦਾ ਹੈ। ਦੋਸਤੋ, ਅਚਾਨਕ ਹੀ ਤਿੰਨੋਂ ਜਣੇ ਕੰਮ ਤੇ ਲੱਗ ਜਾਂਦੇ ਹਨ। ਪੁਰਾਣੀਆਂ ਫਾਈਲਾਂ, ਰਾਜ ਕੌਰ ਦੇ ਜਿੰਨੇ ਟ੍ਰਾਂਜੈਕਸ਼ਨ ਹਨ, ਸਭ ਖੰਗਾਲਦੇ ਹਨ। ਘਰ ਦੇ ਵਿੱਚੋਂ ਕੁਝ ਫਾਈਲਾਂ ਚੋਰੀ ਕਰਦੇ ਹਨ ਅਤੇ ਕੁਝ ਚੀਜ਼ਾਂ ਆਪਣੇ ਦੋਸਤਾਂ ਦੀ ਮਦਦ ਦੇ ਨਾਲ ਹਾਸਲ ਕਰਦੇ ਹਨ ਅਤੇ ਬਹੁਤਾ ਦੇਰ ਨਹੀਂ ਲੱਗਦੀ, ਥੋੜ੍ਹੇ ਹੀ ਦਿਨਾਂ ਦੇ ਵਿੱਚ ਉਹਨਾਂ ਦੇ ਅੱਗੇ ਸੱਚ ਜਿਹੜਾ ਹੈ ਸਾਹਮਣੇ ਆ ਚੁੱਕਿਆ ਹੈ। ਦਰਅਸਲ ਰਾਜ ਕੌਰ ਜਿਹੜੀ ਹੈ ਉਸ ਬੰਗਲੇ ਦੇ ਵਿੱਚ, ਉਸ ਹਵੇਲੀ ਦੇ ਵਿੱਚ ਕਈ ਹੋਰ ਕੰਮ ਵੀ ਕਰ ਰਹੀ ਸੀ। ਨੇਤਿਆਂ ਦੇ ਅਤੇ ਗੈਂਗਸਟਰਾਂ ਦੇ ਬਲੈਕ ਮਨੀ ਜਿਹੜੀ ਹੈ ਉਸ ਨੂੰ ਵਾਈਟ ਕਰਨ ਦਾ ਕੰਮ ਕਰ ਰਹੀ ਹੈ। ਸਾਰਿਆਂ ਦੇ ਪੈਸੇ ਨੂੰ ਧੋ ਰਹੀ ਹੈ, ਜਿਵੇਂ ਕਿ ਵਾਸ਼ਿੰਗ ਮਸ਼ੀਨ ਹੋਵੇ। ਇਹ ਕੋਈ ਮਹਿਲ ਨਹੀਂ ਹੈ, ਇਹ ਤਾਂ ਇੱਕ ਵਾਸ਼ਿੰਗ ਮਸ਼ੀਨ ਹੈ ਜੋ ਕਿ ਸਾਰੇ ਕਾਲੇ ਪੈਸੇ ਨੂੰ ਚਿੱਟਾ ਕਰ ਰਹੀ ਹੈ ਆਪਣੀ ਕੰਪਨੀਆਂ ਦੇ ਰਾਹੀਂ, ਆਪਣੇ ਬਿਜ਼ਨਸਾਂ ਦੇ ਰਾਹੀਂ। ਤਾਂ ਹੀ ਕਰਕੇ ਇੰਨੀ ਅਮੀਰ ਹੋਈ ਹੈ, ਕਿਉਂਕਿ ਬਿਜ਼ਨਸ ਭਾਵੇਂ ਚੱਲੇ ਨਾ ਚੱਲੇ, ਲੇਕਿਨ ਜਿਹੜਾ ਇਹ ਬਲੈਕ ਮਨੀ ਨੂੰ ਵਾਈਟ ਕਰਨ ਦਾ ਕੰਮ ਹੈ, ਜਿਹੜਾ ਇਹ ਇਲੀਗਲ ਗੈਰ ਕਾਨੂੰਨੀ ਕੰਮ ਹੈ, ਇਹ ਹਮੇਸ਼ਾ ਚੱਲਦਾ ਹੈ। ਦੋਸਤੋ, ਅਚਾਨਕ ਹੀ ਸਾਰੇ ਭੇਤ ਖੁੱਲ੍ਹ ਚੁੱਕੇ ਹਨ। ਸਾਰੀਆਂ ਚੀਜ਼ਾਂ ਉਹਨਾਂ ਦੇ ਸਾਹਮਣੇ ਹਨ। ਕੱਲਾ ਕੱਲਾ ਸਬੂਤ ਉਹਨਾਂ ਨੇ ਇਕੱਠਾ ਕਰ ਲਿਆ ਹੈ। ਤਿੰਨੇ ਵਕੀਲ ਭਰਾਵਾਂ ਨੇ ਸਾਰੇ ਸਬੂਤ ਪੁਲਿਸ ਦੇ ਅੱਗੇ ਰੱਖ ਦਿੱਤੇ ਹਨ। ਅਚਾਨਕ ਹੀ ਰਾਜ ਕੌਰ ਦੇ ਅੱਗੇ ਹੱਥਕੜੀਆਂ ਆ ਚੁੱਕੀਆਂ ਹਨ। ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਇੱਕ ਗਰੀਬ ਜਿਹਾ ਮੁੰਡਾ, ਇੱਕ ਬੜਾ ਮਜਬੂਰ ਅਤੇ ਟੈਨਸ਼ਨ ਵਿੱਚ ਰਹਿਣ ਵਾਲਾ ਮੁੰਡਾ ਉਸ ਦੀ ਜ਼ਿੰਦਗੀ ਕਿਵੇਂ ਖਤਮ ਕਰ ਦੇਵੇਗਾ। ਦੋਸਤੋ, ਸਾਰੇ ਸਬੂਤ ਉਸਦੇ ਅੱਗੇ ਹਨ। ਰਾਜ ਕੌਰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਆਪਣੇ ਨੇਤਿਆਂ ਨਾਲ, ਲਿੰਕ ਦੇ ਨਾਲ ਉਹ ਤੋਂ ਛੁੱਟਣ ਦੀ ਕੋਸ਼ਿਸ਼ ਕਰਦੀ ਹੈ। ਪੁਲਿਸ ਤੇ ਦਬਾਅ ਬਣਾਇਆ ਜਾਂਦਾ ਹੈ, ਲੇਕਿਨ ਸਬੂਤ ਕਾਫੀ ਹਨ। ਸਾਰੇ ਜਿਹੜੇ ਦੋਸਤ ਹਨ, ਨੇਤੇ ਹਨ, ਲਿੰਕ ਹਨ, ਸਭ ਦੂਰ ਹੋ ਜਾਂਦੇ ਹਨ, ਉਸ ਤੋਂ ਟੁੱਟ ਜਾਂਦੇ ਹਨ। ਸਭ ਲੋਕ ਸਮਝ ਚੁੱਕੇ ਹਨ ਵੀ ਹੁਣ ਗੱਲ ਉਹਨਾਂ ਦੇ ਵੱਸ ਦੀ ਨਹੀਂ ਹੈ। ਹੁਣ ਤਾਂ ਰਾਜ ਕੌਰ ਦਾ ਜਿਹੜਾ ਹੈ ਭਾਂਡਾ ਫੁੱਟੇਗਾ। ਰਾਜ ਕੌਰ ਦਾ ਜਿਹੜਾ ਘੜਾ ਹੈ ਉਹ ਭਰ ਚੁੱਕਿਆ ਹੈ। ਦੋਸਤੋ, ਪੁਲਿਸ ਉਹਨੂੰ ਫੜ ਲੈਂਦੀ ਹੈ, ਕੋਰਟ ਦੇ ਵਿੱਚ ਪੇਸ਼ ਹੁੰਦਾ ਹੈ। ਕੋਰਟ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। ਇੰਨੇ ਦੇ ਵਿਚਕਾਰ ਸਾਰੀਆਂ ਕੰਪਨੀਆਂ, ਸਾਰੀਆਂ ਹਵੇਲੀਆਂ ਦੇ ਨਿਲਾਮੀ ਦਾ ਆਦੇਸ਼ ਅਦਾਲਤ ਕਰ ਦਿੰਦੀ ਹੈ ਅਤੇ ਉਸ ਦਾ ਵੀਹ ਪਰਸੈਂਟ ਹਿੱਸਾ ਜਿਹੜਾ ਹੈ ਉਹ ਸੰਦੀਪ ਨੂੰ ਜਾਵੇਗਾ, ਕਿਉਂਕਿ ਸੰਦੀਪ ਕਾਫੀ ਗਰੀਬ ਹੈ ਅਤੇ ਸੰਦੀਪ ਕੋਲ ਹੁਣ ਇੰਨਾ ਪੈਸਾ ਆ ਚੁੱਕਿਆ ਹੈ, ਉਹ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਸਕਦਾ ਹੈ। ਆਪਣੀ ਮਾਂ ਦਾ ਇਲਾਜ ਹੁਣ ਢੰਗ ਤਰੀਕੇ ਨਾਲ ਕਰ ਸਕਦਾ ਹੈ। ਉਸ ਪੈਸੇ ਦੇ ਨਾਲ ਇੱਕ ਨਵਾਂ ਬਿਜ਼ਨਸ, ਨਵਾਂ ਕੰਮ ਖੋਲ੍ਹਦਾ ਹੈ, ਆਪਣੀ ਮਾਤਾ ਦਾ ਇਲਾਜ ਕਰਾਉਂਦਾ ਹੈ, ਇੱਕ ਵਧੀਆ ਚੰਗੇ ਪਰਿਵਾਰ ਦੀ ਕੁੜੀ ਨਾਲ ਵਿਆਹ ਕਰਕੇ ਵਧੀਆ ਜੀਵਨ ਬਤੀਤ ਕਰਦਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਤਾਂ video ਨੂੰ ਜ਼ਰੂਰ ਦੱਬ ਕੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਆਪਣੇ ਦੋਸਤਾਂ ਤੱਕ ਵੀ, ਤੁਹਾਡੇ ਦੋਸਤਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ, ਇਹੋ ਜਿਹੀਆਂ ਘਟਨਾਵਾਂ ਉਹਨਾਂ ਤੱਕ ਵੀ ਸਾਂਝੀਆਂ ਹੁੰਦੀਆਂ ਰਹਿਣ, ਉਹ ਵੀ ਦੇਖ ਸਕਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਹਾਂਜੀ ਦੋਸਤੋ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।